ਕਈ ਬੱਚੇ ਕਹਿ ਦਿੰਦੇ ਆ ਕਰਤਾ ਪੁਰਖ, ਪੁਰਖ ਨਹੀਂ ਕਹੀਦਾ ਜੀ, ਪੁਰਖ ਕਹੀਦਾ ਹੁੰਦਾ। ਸੈਭੰ ਕਹਿ ਦਿੰਦੇ ਆ, ਉਹ ਸੈਭੰ ਨਹੀਂ ਹੁੰਦਾ, ਸੈਭੰ ਹੁੰਦਾ, ਜਿਹਦੇ ਵਿੱਚ ਆਪਾਂ ਗੱਗਾ ਸਾਇਲੈਂਟ ਰੱਖਦੇ ਹਾਂ।
ਗਾਵੇ ਨੂੰ ਗਾਵੇ ਕਹਿ ਰਹੇ ਹਾਂ, ਚੁੱਪੈ ਨੂੰ ਚੁੱਪੇ ਕਹਿ ਰਹੇ ਹਾਂ, ਵੇਖੈ ਨੂੰ ਵੇਖੇ ਕਹਿ ਰਹੇ ਹਾਂ, ਸੁਣਿਆ ਨੂੰ ਸੁਣੀਏ ਕਹਿ ਰਹੇ ਹਾਂ। ਅਸੀਂ ਸੈਂਕੜੇ ਗਲਤੀਆਂ ਕਰਕੇ ਵੀ ਡਰ ਨਹੀਂ ਰਹੇ। ਕਹਿੰਦੇ ਇਹਦੇ ਤੁੱਲ japjisahib ਦੇ ਸ਼ੁੱਧ ਉਚਾਰਨ ਦੇ ਬਰੋਬਰ ਤੇ ਗੁਰੂ ਸਾਹਿਬ ਉਹਨੂੰ ਆਪਣੇ ਖੁਸ਼ ਹੋ ਕੇ ਗੁਰਤਾ ਗੱਦੀ ਤੱਕ ਦੇਣ ਲਈ, ਮਤਲਬ ਸਿੰਘਾਸਨ ਛੱਡਣ ਲਈ ਤਿਆਰ ਹੋਏ ਸੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇਹ ਖੇਡ ਸਾਰੀ ਜੀ ਇੱਕ ਹਫ਼ਤੇ ਦੀ ਖੇਡ ਆ।
ਕਿਆ ਬਾਤ ਹੈ ਜੀ।
ਬਾਣੀ ਔਖੀ ਨਹੀਂ ਹੁੰਦੀ,
ਜੀ ਮਹਿੰਗੀ ਹੁੰਦੀ ਹੈ।
ਮਹਿੰਗੀ ਹੁੰਦੀ ਆ। ਸਾਡਾ ਊੜਾ ਜੂੜਾ, ਸਾਡੀ ਨਸਲ ਫਸਲ, ਸਾਡੀ ਕੁੱਖ ਤੇ ਰੁੱਖ, ਇਹਨਾਂ ਤੇ ਅਟੈਕ ਚੱਲਦਾ ਪਿਆ।
ਬਾਬਾ ਜੀ, ਸਾਨੂੰ ਨਾ ਪਾਠ ਆਉਂਦਾ ਨਹੀਂ ਹੈਗਾ, ਨਾ ਪੰਜਾਬੀ ਆਉਂਦੀ ਹੈ।
ਅੱਛਾ ਜੀ।
ਵੈਸੇ ਜਦੋਂ ਬੱਚੇ ਪਾਠ ਕਰਦੇ ਨੇ ਨਾ, ਉਦੋਂ ਮਨ ਨੂੰ ਸ਼ਾਂਤੀ ਮਿਲਦੀ, ਥੋੜ੍ਹਾ ਥੋੜ੍ਹਾ ਨਾਲ ਵੀ ਸਿੱਖਦੇ ਆ ਪਏ ਆ ਵੀ ਸਾਨੂੰ ਪਾਠ ਆਵੇ ਵੀ ਕਰੀਏ ਅਸੀਂ ਵੀ ਪਾਠ।
ਹਾਂ। ਅੱਛਾ।
ਹਾਂ, ਤੇ ਬਾਬਾ ਜੀ ਨੇ ਕਿਹਾ ਤੁਸੀਂ ਆਪਣੀਆਂ ਕਾਪੀਆਂ ਪੈਨ ਲਿਆਓ, ਤੁਹਾਨੂੰ ਪੰਜਾਬੀ ਸਿਖਾਵਾਂਗੇ, ਪਾਠ ਵੀ ਸਿਖਾਵਾਂਗੇ।
ਮਤਲਬ ਜਿਹੜੀ ਇਹ ਗੱਲ ਆਮ ਤੌਰ ਦੇ ਉੱਤੇ ਪ੍ਰਚਾਰੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਨੌਜਵਾਨ ਸਿੱਖੀ ਤੋਂ ਦੂਰ ਜਾ ਰਿਹਾ, ਇਹ ਅਸਲ ਸੱਚਾਈ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਜੇ ਕੋਸ਼ਿਸ਼ ਕੀਤੀ ਜਾਵੇ ਤਾਂ ਫਲ ਇਹ ਤੁਸੀਂ ਸਾਹਮਣੇ ਵੇਖ ਰਹੇ ਹੋ। ਇਹ ਪਨੀਰੀ ਤਿਆਰ ਹੋ ਰਹੀ ਹੈ ਜੀ।
ਹਾਂਜੀ ਹਾਂਜੀ, ਪਨੀਰੀ ਸਭ ਤੋਂ ਵੱਡੀ ਇਹ ਜਿਹੜੀ ਆ ਸਾਡੀ ਸਿੱਖ ਰਾਜ ਦਾ ਨਵੇਂ ਸਿਰਿਓਂ ਇੱਕ ਮੁੱਢ ਬੰਨਣ ਦਾ ਸਾਡੇ ਕੋਲ ਤਰੀਕਾ ਇਹੀ ਆ।
ਸਹਿਸ ਸਿਆਣਪਾ ਲੱਖ ਹੋਵੇ ਤਾਂ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੇ ਭਾਲ।
ਇਹ ਬਾਣੀ ਇੱਦਾਂ ਲੱਗ ਰਿਹਾ ਸੀ ਆਪਣੇ ਆਪ ਅੰਦਰ ਜਾਰੀ ਹੋਵੇ। ਗੁਰਬਾਣੀ ਤਾਂ ਆਪ ਗੁਰੂ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ। ਤੇ ਫਿਰ ਜਦੋਂ ਬਾਣੀ ਸ਼ੁੱਧ ਪੜ੍ਹੀ ਜਾਊਗੀ, ਸਾਡੇ ਕੰਨਾਂ ਰਾਹੀਂ ਸਾਡੇ ਆਤਮਾ ਦੇ ਵਿੱਚ, ਮਨ ਦੇ ਵਿੱਚ ਜਾਊਗੀ, ਤਾਂ ਆਟੋਮੈਟਿਕਲੀ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈ ਕਿ ਬੰਦੇ ਦੇ ਅੰਦਰ ਪਰਿਵਰਤਨ ਆਉਣ ਲੱਗ ਜਾਂਦਾ ਜੀ।
ਕੋਈ ਕਹਿੰਦਾ ਮੇਰੇ ਕੋਲ ਟਾਈਮ ਨਹੀਂ, ਡਿਪਰੈਸ਼ਨ ਵਿੱਚ ਦੁਨੀਆ ਜਾ ਰਹੀ ਹੈ। ਕਿਉਂ ਜਾ ਰਹੀ ਹੈ? ਇਹਦਾ ਰੀਜ਼ਨ ਇਹ ਅਸੀਂ ਗੁਰੂ ਨਾਲ ਟੁੱਟੇ ਹਾਂ। ਜਿਹੜਾ ਗੁਰਬਾਣੀ ਪੜ੍ਹੇਗਾ, ਗੁਰਬਾਣੀ ਤਾਂ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ।
ਹਾਂ,
गुटखा साहिब पढ़ का मतलब संथ्या करके अच्छा लगा।
ਠੀਕ ਹੈ। ਅੱਛਾ, ਵੀਰ ਨਾ ਹਮੇ ਥਮੇ ਬੋਲਦਾ ਮਾਰੇ ਥਾਰੇ, ਕਿਉਂਕਿ ਇਹ ਇਲਾਕਾ ਨਾ ਬਰਵਾਲੇ ਦਾ ਪੈ ਜਾਂਦਾ।
ਚਾਹੇ ਕਿਸੇ ਨੇ ਕਟਿੰਗ ਵੀ ਕਰਾਈ ਆ, ਉਹ ਵੀ ਗੁਰਬਾਣੀ ਦੀ ਸੰਥਿਆ ਲਵੇ, ਕਿਉਂਕਿ ਗੁਰਬਾਣੀ ਪੜ੍ਹਨ ਦੇ ਨਾਲ ਹੀ ਜਿੱਥੇ ਸਾਡਾ ਅੰਦਰ ਦਾ ਸਿੱਖੀ ਦਾ ਸੁਧਾਰ ਹੋਣਾ, ਬਾਹਰੋਂ ਵੀ ਇੰਪਰੂਵ ਹੋਵੇਗਾ।
ਵੀ ਆਉਣ ਵਾਲੇ ਸਮੇਂ 'ਚ ਲਵਪ੍ਰੀਤ ਸਿੰਘ ਵੀ ਕੇਸਾਧਾਰੀ ਵੀ ਹੋ ਸਕਦਾ ਹੈ, ਦਸਤਾਰ ਸਜਾਊਗਾ ਸੋਹਣਾ।
ਜੀ, ਹੋ ਸਕਦਾ ਹੈ ਜੀ।
ਹੋ ਸਕਦਾ ਹੈ।
ਹਾਂਜੀ।
ਰਾਤ ਦੇ 9 ਵੱਜ ਚੁੱਕੇ ਹੈ ਜੀ, ਬੱਚਿਆਂ ਨੇ ਹਲੇ ਲੰਗਰ ਵੀ ਛਕਣਾ ਹੋਣਾ ਘਰੇ ਜਾ ਕੇ, ਤੇ ਇਕੱਠੇ ਫਤਿਹ ਬੁਲਾਉਂਦੇ ਆ ਹੁਣ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵਕਤ ਹਰਿਆਣਾ ਤੇ ਪੰਜਾਬ ਦੇ ਬਾਰਡਰ ਦੇ ਉੱਤੇ ਪੈਂਦੇ ਪਿੰਡ ਫਤਿਹਪੁਰ ਬੇੜਾ ਦੇ ਵਿੱਚ ਮੌਜੂਦ ਹਾਂ। ਵੈਸੇ ਦੇਖਿਆ ਜਾਵੇ ਤਾਂ ਤਰੱਕੀ ਦੇ ਤੌਰ ਦੇ ਉੱਤੇ ਇਹ ਪਿੰਡ ਪਿਛੜਿਆ ਹੋਇਆ ਅਸੀਂ ਕਹਿ ਸਕਦੇ ਹਾਂ, ਲੇਕਿਨ ਇੱਥੋਂ ਦੇ ਬੱਚਿਆਂ ਨੂੰ ਜਦੋਂ ਤੁਸੀਂ ਮਿਲੋਗੇ ਤਾਂ ਤੁਸੀਂ ਕਹੋਗੇ ਕਿ ਅਸੀਂ ਸੱਚਖੰਡ ਦੇ ਵਿੱਚ ਹੀ ਆ ਗਏ ਹਾਂ। ਮੈਂ ਇਸ ਵਕਤ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹਾਂ। ਮੇਰੇ ਨਾਲ ਇਸ ਵਕਤ ਗਿਆਨੀ ਸੁਖਚੈਨ ਸਿੰਘ ਜੀ ਗੋਪਾਲਾ ਮੌਜੂਦ ਨੇ ਤੇ ਇੰਨੇ ਪਿਆਰੇ ਪਿਆਰੇ ਬੱਚੇ ਨੇ ਇਹ, ਔਰ ਇੰਨੀ ਵੱਡੀ ਤਾਦਾਦ ਦੇ ਵਿੱਚ ਰੋਜ਼ਾਨਾ ਤੌਰ ਦੇ ਉੱਤੇ ਇਹ ਗੁਰਬਾਣੀ ਦੀ ਸੰਥਿਆ ਲੈ ਰਹੇ ਨੇ। ਔਰ ਇੱਥੇ ਸਹਿਜਧਾਰੀ ਵੀਰ ਵੀ ਜਿਹੜੇ ਫਿਲਹਾਲ ਕਟਿੰਗ ਕਰਾਉਂਦੇ ਆ ਕੇਸਾਂ ਦੀ, ਲੇਕਿਨ ਉਹ ਵੀ ਆ ਕੇ ਇੱਥੇ ਸੰਥਿਆ ਲੈ ਰਹੇ ਨੇ। ਤੇ ਇੰਨੇ ਪਿਆਰੇ ਬੱਚੇ ਨੇ, ਤੇ ਤੁਸੀਂ ਜਦੋਂ ਆਓਗੇ ਇੱਥੇ ਇਸ ਪਿੰਡ ਦੇ ਵਿੱਚ ਆਓਗੇ, ਤੁਹਾਡੀ ਰੂਹ ਨੂੰ, ਤੁਹਾਡੀ ਆਤਮਾ ਨੂੰ ਜਿਹੜਾ ਸੱਚਾ ਸਕੂਨ ਹੁੰਦਾ ਉਹ ਪ੍ਰਾਪਤ ਹੋਣਾ। ਸਭ ਤੋਂ ਪਹਿਲਾਂ ਜੀ ਗੁਰੂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ khalsa ਫਤਿਹ।
ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਇਹ ਮੈਂ ਜਦੋਂ ਆਇਆ ਮੈਂ ਹੈਰਾਨ ਹੋ ਗਿਆ ਜੀ ਕਿ ਅਸਲ ਤਰੱਕੀ ਤਾਂ ਇਹੀ ਹੈ ਜੀ।
ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਗੁਰੂ ਰਾਮਦਾਸ ਦੀ ਅਪਾਰ ਬਖਸ਼ਿਸ਼ ਹੈ ਜੀ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜਾ ਨਸ਼ਿਆਂ ਦੇ ਵਿੱਚ ਨੌਜਵਾਨ ਪਤਿਤ ਹੋ ਰਹੇ ਆ, ਉਹਨਾਂ ਹਾਲਾਤਾਂ ਨੂੰ ਵੇਖਦਿਆਂ ਸਾਡਾ ਊੜਾ ਜੂੜਾ, ਸਾਡੀ ਨਸਲ ਫਸਲ, ਸਾਡੀ ਕੁੱਖ ਅਤੇ ਰੁੱਖ, ਇਹਨਾਂ 'ਤੇ ਅਟੈਕ ਚੱਲਦਾ ਪਿਆ। ਉਹਨੂੰ ਮੁੱਖ ਰੱਖਦਿਆਂ, ਅੱਜ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹਨਾਂ ਬੱਚਿਆਂ ਦੇ ਵਿੱਚ ਜਿਹੜੀ ਪਨੀਰੀ ਨੇ ਅਗਾਂਹ ਅੱਗੇ ਵਧਣਾ, ਸਾਡੇ ਪਿੱਛੇ 20 ਸਾਲ ਤੋਂ ਤਾਂ ਪਛੜ ਗਏ, 30 ਸਾਲੇ ਪਛੜ ਗਏ।
ਜੀ
ਹੁਣ ਇਹ ਪਨੀਰੀ ਸਾਡੇ ਕੋਲ ਜਿਹੜੀ ਆ ਕੋਰਾ ਕਾਗਜ਼ ਆ, ਇਹਦੇ 'ਤੇ ਜੋ ਅਸੀਂ ਲਿਖ ਦਿਆਂਗੇ ਉਹੀ ਮਤਲਬ ਉਹ ਪੱਕਾ ਹੋ ਜਾਣਾ। ਇਹਨਾਂ ਪੱਕੇ ਸਿੱਖ ਬਣ ਕੇ ਅੱਗੇ ਵਧਣਾ, ਇਹਨਾਂ ਨੇ ਅੱਗੇ ਪ੍ਰਚਾਰ ਕਰਨਾ ਅਤੇ ਬੜਾ ਸੋਹਣਾ ਉਪਰਾਲਾ।
ਜੀ
ਪਹਿਲੀ ਗੱਲ ਤਾਂ ਮੈਂ ਇਹ ਗੱਲ ਕਰਾਂ ਕਿ ਮੈਨੂੰ ਤਰਨਤਾਰਨ ਸਾਹਿਬ ਦੀ ਧਰਤੀ ਤੋਂ ਅਮਲਾਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ।
ਜੀ, ਮੈਂ ਮਾਫ਼ ਚਾਹੁੰਦਾ ਤੁਹਾਨੂੰ ਇੱਥੇ ਰੋਕਿਆ, ਉਹਦੀ ਵੀ ਗੱਲ ਕਰਾਂਗੇ ਜੀ, ਤੁਸੀਂ ਕਿਵੇਂ ਆਏ, ਕਿਵੇਂ ਸਬੱਬ ਬਣਿਆ।
ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ
ਪਰ ਮੇਰਾ ਸਵਾਲ ਇਹ ਹੈ ਕਿ ਅਸੀਂ ਜੇ ਅੱਜ ਦੀ ਡੇਟ ਦੇ ਵਿੱਚ ਬੱਚਿਆਂ ਨੂੰ ਅਸੀਂ ਲਾਲਚ ਵੀ ਦਈਏ ਨਾ, ਤਾਂ ਬੱਚੇ ਇਸ ਤਰੀਕੇ ਨਾਲ ਗੁਟਕਾ ਸਾਹਿਬ ਲੈ ਕੇ ਇੰਨੀ ਦੇਰ ਤਾਂ ਬੱਚੇ ਲਾਲਚ ਦੇ ਕੇ ਵੀ ਨਹੀਂ ਪਾਠ ਕਰਦੇ ਹੈਗੇ।
ਹਾਂਜੀ ਹਾਂਜੀ।
ਇਹ ਕਿੱਦਾਂ ਪੋਸੀਬਲ ਕਿੱਦਾਂ ਹੋ ਰਿਹਾ?
ਇਹ ਗੁਰੂ ਸਾਹਿਬ ਦਾ ਵਰਤਾਰਾ, ਇਹਦੇ ਵਿੱਚ ਸਾਡਾ ਕੋਈ ਰੋਲ ਨਹੀਂ। ਪਰਮੇਸ਼ਰ ਨੇ ਆਪ ਹੀ ਤਰਸ ਕੀਤਾ ਇਹਨਾਂ ਬੱਚਿਆਂ 'ਤੇ। ਬੱਚਿਆਂ 'ਚ ਰੱਬ ਵੱਸਦਾ, ਬੱਚਿਆਂ 'ਚ ਇਹੋ ਜਿਹਾ ਉਤਸ਼ਾਹ ਬਣਿਆ, ਨੌਜਵਾਨਾਂ 'ਚ ਉਤਸ਼ਾਹ ਸੀ ਅਤੇ ਉਹਨਾਂ ਨੇ ਘਰ ਘਰ ਦੇ ਵਿੱਚ ਜਾ ਕੇ, ਜਿਵੇਂ ਪਿੰਡਾਂ ਦੇ ਵਿੱਚ ਵੇਖੀਦਾ ਨਾ ਵੀ ਬਾਬੇ ਜਥੇਬੰਦੀਆਂ ਉਗਰਾਹੀ ਲੈਣ ਜਾਂਦੀਆਂ, ਹਾਂਜੀ, ਕੋਈ ਕਣਕ ਲੈਣ ਜਾਂਦਾ, ਠੀਕ ਹੈ, ਜਥੇਬੰਦੀਆਂ 'ਚ ਲੋੜਾਂ ਹੁੰਦੀਆਂ, ਸਭ ਕੁਛ ਦੀ ਲੋੜ ਆ, ਪਰ ਇੱਥੇ ਬੱਚਿਆਂ ਨੇ ਘਰ ਘਰ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਬੱਚਿਆਂ ਦੀ ਉਗਰਾਹੀ ਕੀਤੀ ਵੀ ਆਓ ਪੜ੍ਹੋ ਆਣ ਕੇ।
ਕਿਆ ਬਾਤ ਹੈ ਜੀ। ਮਤਲਬ ਜਿਹੜੀ ਇਹ ਗੱਲ ਆਮ ਤੌਰ ਦੇ ਉੱਤੇ ਪ੍ਰਚਾਰੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਨੌਜਵਾਨ ਸਿੱਖੀ ਤੋਂ ਦੂਰ ਜਾ ਰਿਹਾ, ਇਹ ਅਸਲ ਸੱਚਾਈ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਜੇ ਕੋਸ਼ਿਸ਼ ਕੀਤੀ ਜਾਵੇ ਤਾਂ ਫਲ ਇਹ ਤੁਸੀਂ ਸਾਹਮਣੇ ਵੇਖ ਰਹੇ ਹੋ। ਇਹ ਪਨੀਰੀ ਤਿਆਰ ਹੋ ਰਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਪਨੀਰੀ ਸਭ ਤੋਂ ਵੱਡੀ ਇਹ ਜਿਹੜੀ ਆ ਸਾਡੀ ਸਿੱਖ ਰਾਜ ਦਾ, ਜੇ ਕਹਿ ਲਈਏ ਕਿ ਨਵੇਂ ਸਿਰਿਓਂ ਇੱਕ ਮੁੱਢ ਬੰਨਣ ਦਾ ਸਾਡੇ ਕੋਲ ਤਰੀਕਾ ਇਹੀ ਆ, ਇਹੀ ਜਿਹੜੀ ਆ ਸਾਨੂੰ ਸੰਭਾਲਣੀ ਚਾਹੀਦੀ ਆ। ਜੇ ਇਹਨਾਂ ਨੂੰ ਅਸੀਂ ਸਾਂਭ ਲਿਆ ਤੇ ਆਉਂਦੇ 20 ਸਾਲਾਂ ਨੂੰ ਸਾਡੇ ਕੋਲ ਜਿਹੜੀ ਅੱਜ ਘਾਟ ਮਹਿਸੂਸ ਹੋ ਰਹੀ ਆ, ਉਹ ਘਾਟ ਇਹਨਾਂ ਨੇ ਪੂਰੀ ਕਰਨੀ ਆ। ਅੱਜ ਸਾਨੂੰ ਗ੍ਰੰਥੀ ਸਿੰਘਾਂ ਦੀ, ਘਾਟ ਮਹਿਸੂਸ ਹੋ ਰਹੀ ਆ।
ਜੀ।
ਸ਼ੁੱਧ ਉਚਾਰਨ ਦਾ ਜਿਹੜਾ ਵਾ ਉਹ 100 ਦੇ ਵਿੱਚੋਂ 90% ਸ਼ੁੱਧ ਉਚਾਰਨ ਨਹੀਂ ਹੋ ਰਿਹਾ।
ਜੀ।
ਕਿਹੜਾ ਮਰਜ਼ੀ ਆ ਵੇਖੋ, ਡਾਕਟਰ ਬਣਨਾ 25 ਸਾਲ ਲੱਗਦੇ ਆ ਜ਼ਿੰਦਗੀ ਦੇ, 30 ਸਾਲ ਲੱਗਦੇ ਆ, ਇੰਜੀਨੀਅਰ ਬਣਨਾ ਇੰਨਾ ਸਮਾਂ ਲੱਗਦਾ, ਹਾਂਜੀ, ਅਤੇ ਟੀਚਰ ਬਣਨਾ ਵਾ ਇੰਨਾ ਸਮਾਂ ਲੱਗਦਾ, ਪਰ ਗ੍ਰੰਥੀ ਬਣਨਾ ਤਾਂ ਘਰੋਂ ਬਣ ਰਹੇ ਆ, ਉਹ ਸਾਡੇ ਲਈ ਨੁਕਸਾਨ ਆ।
ਤੇ ਬਾਬਾ ਜੀ, ਮੈਂ ਅੱਜ ਕੱਲ੍ਹ ਵੇਖਿਆ ਜੀ ਮਾਪਿਆਂ ਦਾ ਕੀ ਹੈਗਾ, ਮਾਪੇ ਆਪਣੇ ਬੱਚਿਆਂ ਨੂੰ ਨਾ ਥੀਏਟਰ ਵੀ ਲੈ ਜਾਂਦੇ ਆ, ਡਾਂਸ ਕਲਾਸਾਂ ਦੇ ਵਿੱਚ ਵੀ ਲੈ ਜਾਂਦੇ ਆ, ਲੇਕਿਨ ਉਹਨਾਂ ਨੂੰ ਜੇ ਕਹਿ ਦੋ ਨਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਗੁਰਦੁਆਰੇ ਲੈ ਕੇ ਜਾਓ, ਤਾਂ ਉਹ ਉਹਨਾਂ ਦਾ ਇਹ ਕਹਿਣਾ ਹੁੰਦਾ ਵੀ ਹੁਣ ਜ਼ਮਾਨਾ ਬਦਲ ਗਿਆ, ਕੰਪੀਟੀਸ਼ਨ ਬਹੁਤ ਹੈ।
ਆਪਣੇ ਪੈਰਾਂ 'ਤੇ ਆਪ ਕੁਹਾੜਾ ਇਹਨਾਂ ਨੇ ਪਰਿਵਾਰਾਂ ਨੇ ਮਾਰਿਆ ਪੰਜਾਬ ਦੇ ਵਿੱਚ, ਜਿਹੜਾ ਕਿ ਆਪਣੇ ਬੱਚਿਆਂ ਨੂੰ ਗੁਰਮਤਿ ਵਾਲੇ ਪਾਸੇ ਨਹੀਂ ਲਾਇਆ ਪਹਿਲਾਂ, ਅਤੇ ਉਹ ਅੱਜ ਸਾਡੇ ਸਾਹਮਣੇ ਆ, ਸਾਡੇ ਨੌਜਵਾਨ ਜਿਹੜੇ ਨਸ਼ਿਆਂ ਦੇ ਵਿੱਚ ਰੁੜ ਗਏ। ਪਰ ਜੇ ਹੁਣ ਮਾਪਿਆਂ ਦਾ ਇਹਨਾਂ ਦਾ ਕਹੀਏ ਤਾਂ ਇਹਨਾਂ ਦੇ ਮਾਪੇ ਜਿਹੜੇ ਆਪ ਹੀ ਘੱਲ ਰਹੇ ਆ ਨਾ, ਉਹ ਇਹਨਾਂ ਦੇ ਮਾਪਿਆਂ ਦਾ ਹੀ ਧੰਨਵਾਦ ਆ। ਬੱਚਿਆਂ 'ਚ ਉਤਸ਼ਾਹ ਵਾ, ਨੌਜਵਾਨਾਂ ਦਾ ਵੇਖੋ ਬੜਾ ਵੱਡਾ ਉਪਰਾਲਾ, ਸਾਰਿਆਂ ਦਾ ਰਲ ਕੇ ਆ, ਸਾਰੇ ਨਗਰ ਦਾ ਹੀ ਉਪਰਾਲਾ ਜੀ, ਅਤੇ ਫੇਰ ਹੀ ਆ।
ਜੀ। ਮੈਂ ਚਾਹੁੰਦਾ, ਅੱਛਾ ਇੱਥੇ ਨਾ ਨਿੱਕੇ ਨਿੱਕੇ ਬੱਚੇ ਆ, ਉਚਾਰਨ ਦੇਖਿਓ ਤੁਸੀਂ ਕਿੰਨਾ ਪਿਆਰਾ। ਸਿੰਘ ਸਾਹਿਬ, ਮੈਂ ਚਾਹੁੰਦਾ ਵੀ ਬੱਚਿਆਂ ਨੂੰ ਆਪਾਂ ਕਿਸੇ ਨੂੰ ਬੁਲਾਈਏ ਜੀ।
ਆ ਬੇਟਾ ਆਇਓ ਇੱਕ ਵਾਰੀ,
ਆਇਓ ਬੇਟਾ ਇੱਥੇ।
ਆਇਓ ਜੀ ਆਇਓ,
ਤੇ ਇੰਨੇ ਪਿਆਰੇ ਪਿਆਰੇ ਬੱਚੇ ਨਾ, ਬੱਚਿਆਂ ਦਾ ਤੁਸੀਂ ਚਿਹਰਾ ਪਹਿਲਾਂ ਦੇਖਦੇ ਆ ਨਾ ਦਰਸ਼ਨ ਦੇ ਨਾਲ ਹੀ ਕਹਿੰਦੇ ਰੂਹ ਨੂੰ।
ਲੱਗ ਗਿਆ ਜੋ ਬੇਟਾ ਤੁਸੀਂ ਲੱਗ ਗਿਆ ਜੋ ਵੱਡੇ ਵੀ, ਹਾਂ ਹਾਂ ਹਾਂ, ਆ ਜਾਓ ਆ ਜਾਓ।
ਆਜੋ ਬੇਟਾ। ਸੋ ਬੱਚਿਆਂ ਦੇ ਉੱਤੇ ਵਾਕਈ ਗੁਰੂ ਸਾਹਿਬ ਦੀ ਕਿਰਪਾ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਤੇ ਇਹ ਬੱਚੀ ਨਾ ਅਸੀਂ ਹੁਣੇ ਆਏ ਹੋਏ ਸੀ, ਕਿਉਂਕਿ ਹੁਣ ਸੰਥਿਆ ਦੀ ਅੱਜ ਦੀ ਕਲਾਸ ਦੀ ਸਮਾਪਤੀ ਹੋ ਗਈ ਹੈ।
ਫਤਿਹ।
ਤੇ ਇਹ ਵੀ ਦੱਸਦਾ ਕਿਉਂਕਿ ਇੱਕ ਰੱਖੜੀ ਦਾ ਤਿਉਹਾਰ ਹੈ ਤੇ ਬਹੁਤ ਸਾਰੇ ਬੱਚੇ ਜਿਹੜੇ ਮੈਨੂੰ ਦੱਸ ਰਹੇ ਸੀ ਕਿ 30-40 ਬੱਚੇ ਉਹ ਆਪਣੀ ਰਿਸ਼ਤੇਦਾਰੀਆਂ 'ਚ ਹਲੇ ਗਏ ਹੋਏ ਆ।
ਇੱਕ ਬੇਨਤੀ ਦੱਸ ਇਹ ਵੀ ਕਰ ਦੇਵੇ ਕਿ ਆਪਾਂ ਜਿੱਥੇ ਖੜ੍ਹੇ ਹੋਏ ਹਾਂ ਇਹ ਗੁਰੂ ਸਾਹਿਬ ਦੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੁੱਖ ਆਸਣ ਹੋ ਚੁੱਕਾ, ਕਿਉਂਕਿ ਬੈਕਗਰਾਉਂਡ ਦਿਸ ਰਹੀ ਹੈ ਨਾ, ਮਹਾਰਾਜ ਦਾ ਸੁੱਖ ਆਸਣ ਹੋ ਚੁੱਕਾ, ਹੁਣ ਪਾਲਕੀ ਸਾਹਿਬ ਹੈ ਇਕੱਲੇ, ਅਤੇ ਸੁੱਖ ਆਸਣ ਕਰਕੇ ਸ਼ਾਮਾਂ ਦੀ ਕਲਾਸ ਲੱਗੀ ਹੋਈ ਹੈ ਰਾਤ ਦੀ, ਅਤੇ ਉਹ ਸੁੱਖ ਆਸਣ ਤੋਂ ਬਾਅਦ ਹੈ, ਤਾਂ ਕਰਕੇ ਆਪਾਂ ਇੱਥੇ ਸਾਰੇ ਜਣੇ ਇੱਦਾਂ ਖੜ੍ਹ ਸਕੇ ਹਾਂ, ਨਹੀਂ ਤਾਂ ਗੁਰਦੁਆਰਾ ਸਾਹਿਬ ਕਿਸੇ ਤਰੀਕੇ ਨਾਲ ਖਲੋਤਾ ਜਾਂਦਾ।
ਜੀ। ਹਾਂਜੀ। ਹੋ ਚੁੱਕੇ। ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ। ਜੀ।
ਮਹਾਰਾਜ ਦਾ ਸਰੂਪ ਸੱਚਖੰਡ ਜਿਹੜਾ ਰਵਾਨਾ ਹੋ ਚੁੱਕਾ ਸੀ, ਤਾਂ ਉਹ ਤੋਂ ਬਾਅਦ 'ਚ ਸੰਥਿਆ ਦੀ ਕਲਾਸ ਲੱਗਦੀ। ਹਾਂਜੀ, ਕਰ ਲਓ ਜੀ ਬੱਚੇ ਨਾਲ ਤੁਸੀਂ।
ਜੀ ਜੀ। ਅੱਛਾ, ਮੈਂ ਬਿਲਕੁਲ ਸਿੰਘ ਸਾਹਿਬ ਇੰਨੀਆਂ ਪਿਆਰੀਆਂ ਚੀਜ਼ਾਂ ਸਾਨੂੰ ਸਮਝਾ ਰਹੇ ਸੀ ਪਹਿਲਾਂ ਜਦੋਂ ਕਲਾਸ ਲੱਗ ਰਹੀ ਸੀ ਕਿ ਤੁਸੀਂ ਮੱਥਾ ਕਿਵੇਂ ਟੇਕਣਾ ਹੈ, ਤੁਸੀਂ ਗੁਟਕਾ ਸਾਹਿਬ ਤੋਂ ਪਾਠ ਕਿਵੇਂ ਕਰਨਾ, ਤੇ ਜਦੋਂ ਗੁਟਕਾ ਸਾਹਿਬ ਤੋਂ ਤੁਸੀਂ ਪਾਠ ਕਰ ਲਿਆ ਉਸ ਨੂੰ ਸਤਿਕਾਰ ਦੇ ਨਾਲ
ਬੱਚੇ ਤੋਂ ਪੁੱਛੋ ਜੀ, ਇਹ ਬੱਚੇ ਤੋਂ ਪੁੱਛੋ ਕਿ ਜਦੋਂ ਮੱਥਾ ਟੇਕਣਾ ਕਿੱਦਾਂ ਟੇਕਣਾ ਜੀ, ਇਹ ਤੁਸੀਂ ਬੱਚੇ ਤੋਂ ਸਵਾਲ ਕਰ ਸਕਦੇ
ਹਾਂਜੀ ਹਾਂ ਹਾਂਜੀ। ਬੇਟਾ, ਮੈਨੂੰ ਪਹਿਲਾਂ ਤਾਂ ਇਹ ਦੱਸੋ, ਸਿੰਘ ਸਾਹਿਬ ਤੁਹਾਨੂੰ ਸਮਝਾ ਰਹੇ ਸੀ ਕਿ ਜਦੋਂ ਗੁਟਕਾ ਸਾਹਿਬ ਤੋਂ ਤੁਸੀਂ ਪਾਠ ਕਰ ਲਿਆ, ਉਹਨੂੰ ਇੱਕ ਖਾਸ ਸ਼ਬਦ ਯੂਜ਼ ਕਰ ਰਹੇ ਸੀ, ਕੀ ਕਹਿ ਰਹੇ ਸੀ ਸਿੰਘ ਸਾਹਿਬ?
ਆ। ਫੜੋ ਪੁੱਤ, ਗੁਟਕਾ ਸਾਹਿਬ ਨੂੰ ਸੰਤੋਖੀ ਦਾ ਵਾ, ਹਾਂਜੀ, ਗੁਟਕਾ ਸਾਹਿਬ ਨੂੰ ਸੁਭਾਏਮਾਨ ਕਰੀਦਾ, ਅਤੇ ਬਾਣੀ ਔਖੀ ਨਹੀਂ ਹੁੰਦੀ,
ਤੇ ਹਾਂਜੀ ਹਾਂਜੀ।
ਜੀ, ਮਹਿੰਗੀ ਹੁੰਦੀ ਹੈ।
ਮਹਿੰਗੀ ਹੁੰਦੀ ਆ। ਹਾਂਜੀ, ਤੇ ਬਾਣੀ ਉਹਨੂੰ ਸੌਖੀ ਨਹੀਂ ਕਹਿਣਾ, ਸਰਲ ਹੁੰਦੀ ਆ,
ਹਾਂ।
ਸਰਲ ਹੁੰਦੀ ਹੈ।
ਸਰਲ ਹੁੰਦੀ ਹੈ ਨਾ। ਤੇ ਇਹ ਸ਼ਬਦ ਬੋਲਣੇ ਆ, ਠੀਕ ਆ। ਜਦੋਂ ਗੁਟਕਾ ਸਾਹਿਬ ਤੋਂ ਆਪਣਾ ਉੱਠਣਾ, ਉਦੋਂ ਥੱਲੇ ਹੱਥ ਨਹੀਂ ਲਾਉਣੇ, ਠੀਕ ਹੈ ਨਾ।
ਨਹੀਂ ਲਾਣਾ।
ਤੇ ਇਦਾਂ ਕਰਕੇ ਇਹਨਾਂ ਨੂੰ ਦੱਸਿਆ ਗਿਆ ਬੱਚੇ ਛੋਟੇ।
ਬਿਲਕੁਲ ਜੀ। ਬੇਟਾ, ਤੁਸੀਂ ਮੈਨੂੰ ਜਦੋਂ ਬਾਣੀ ਪੜ੍ਹ ਰਹੇ ਸੀ ਨਾ, ਇੰਨਾ ਪਿਆਰਾ ਲੱਗ ਰਿਹਾ ਸੀ, ਜੀ ਕਰਦਾ ਸੁਣੀ ਜਾਈਏ ਤੁਹਾਡੇ ਤੋਂ ਪਾਠ। ਥੋੜ੍ਹਾ ਜਿਹਾ ਸਾਨੂੰ ਮੂਲ ਮੰਤਰ ਦਾ ਪਾਠ ਸੁਣਾ ਦੋਗੇ?
ਹਾਂਜੀ,
ਹਾਂਜੀ।
ਹਾਂਜੀ, ਸੁਣਾ ਦਿਓ।
ਬੋਲੋ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਸੱਚ, ਕਿਆ ਬਾਤ ਹੈ ਜੀ, ਉਚਾਰਨ ਵੀ ਕਿੰਨਾ ਪਿਆਰਾ ਹੈ।
ਸ਼ਾਬਾਸ਼ ਸ਼ਾਬਾਸ਼। ਉਚਾਰਨ ਦੀ ਮਤਲਬ ਬੇਟਾ ਤੁਸੀਂ ਦੱਸ ਦਿਓ ਇਹਨਾਂ ਨੂੰ ਵੀ ਗੁਰ ਪ੍ਰਸਾਦ ਕਹਿਣਾ ਕੀ ਨਹੀਂ ਕਹਿਣਾ, ਇਹ ਥੋੜ੍ਹਾ ਤੁਸੀਂ ਦੱਸ ਦਿਓ ਕੀ ਪਕਾਇਆ ਗਿਆ ਤੁਹਾਨੂੰ।
ਹਾਂ, ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਜੀ ਜਦੋਂ ਆਪਾਂ ਮੂਲ ਮੰਤਰ ਪੜ੍ਹਨਾ ਤਾਂ ਜੀ ਇੱਕ ਓਮਕਾਰ ਨਹੀਂ ਕਹਿਣਾ ਆ, ਆਪਾਂ ਕਹਿਣਾ ਇੱਕ ਓਅੰਕਾਰ। ਅਤੇ ਜੀ ਅਤੇ ਕਈ ਬੱਚੇ ਕਹਿ ਦਿੰਦੇ ਆ ਕਰਤਾ ਪੁਰਖ, ਪੁਰਖ ਨਹੀਂ ਕਹੀਦਾ ਜੀ, ਪੁਰਖ ਕਹੀਦਾ ਹੁੰਦਾ। ਅਤੇ ਨਿਰਭਉ ਨਹੀਂ ਹੁੰਦਾ, ਉਹ ਨਿਰਭਉ ਹੁੰਦਾ।
ਕਿਆ ਬਾਤ ਹੈ।
ਅਤੇ ਜੀ ਕਈ ਬੱਚੇ ਨਾ ਹੁੰਦੇ ਆ ਵੀ ਆਪਾਂ ਸੈਭੰਗ ਕਹਿ ਦਿੰਦੇ ਆ, ਉਹ ਸੈਭੰਗ ਨਹੀਂ ਹੁੰਦਾ, ਸੈਭੰ ਹੁੰਦਾ, ਜਿਹਦੇ ਵਿੱਚ ਆਪਾਂ ਗੱਗਾ ਸਾਇਲੈਂਟ ਰੱਖਦੇ ਹਾਂ।
ਠੀਕ ਹੈ।
ਅਤੇ ਜੀ ਅਜੂਨੀ ਸੈਭੰ ਗੁਰ ਪ੍ਰਸਾਦ ਨਹੀਂ ਹੁੰਦਾ ਜੀ, ਉਹ ਗੁਰ ਪ੍ਰਸਾਦ ਹੁੰਦਾ। ਅਤੇ ਕਈ ਕਹਿ ਦਿੰਦੇ ਜਪ, ਆਪਾਂ ਸਾਇਲੈਂਟ ਰੱਖ ਲੈਂਦੇ ਲਾਸਟ ਦੇ ਵਿੱਚ, ਉਹ ਜਪ ਹੁੰਦਾ, ਪੂਰਾ ਬੋਲਣਾ ਹੁੰਦਾ। ਅਤੇ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਉਹ ਕਦੇ ਵੀ ਹੈ ਪੀ ਨਹੀਂ ਹੁੰਦਾ ਜਾਂ ਹੈਪੀ ਨਹੀਂ ਹੁੰਦਾ, ਉਹ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸ਼ਾਬਾਸ਼।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਇਹ ਖੇਡ ਸਾਰੀ ਜੀ ਇੱਕ ਹਫ਼ਤੇ ਦੀ ਖੇਡ ਆ।
ਅੱਛਾ ਜੀ।
ਇੱਕ ਹਫ਼ਤੇ ਦੇ ਵਿੱਚ ਇਹ ਬੱਚਿਆਂ ਨੇ ਜਪਜੀ ਸਾਹਿਬ ਦੇ ਤਕਰੀਬਨ 5 ਪੌੜੀਆਂ ਤੱਕ ਸਿਆਣੇ ਬੱਚੇ ਜਿਹੜੇ ਆ ਉਹ ਕਰ ਗਏ ਆ। ਬੜੇ ਸਹਿਜ ਨਾਲ। ਪਹਿਲਾਂ ਮੁਹਾਰਨੀ ਸਿਖਾਈ ਗਈ ਆ, ਪਹਿਲਾਂ ਪੰਜਾਬੀ ਸਿਖਾਈ ਗਈ ਆ।
ਤੇ ਜਦੋਂ
ਙੰਙੇ ਤੇ ඤੱඤੇ ਦਾ ਉਚਾਰਨ ਤੱਕ ਵੀ ਬੱਚਿਆਂ ਦੇ ਵਿੱਚ, ਸਿਆਣਿਆਂ ਦੇ ਵਿੱਚ ਪੰਜਾਬ ਦੀ ਧਰਤੀ 'ਤੇ ਙੰਙਾ ਵੀ ਭੁੱਲ ਚੁੱਕਾ, ඤੱඤਾ ਵੀ ਭੁੱਲ ਚੁੱਕਾ।
ਜੀ
ਕਹਿਣ ਤੋਂ ਭਾਵ ਊੜਾ ਤੇ ਜੂੜਾ ਇਹਦੇ ਤੋਂ ਸਾਡੀ ਜ਼ਬਾਨ ਤੋਂ, ਸਾਡੇ ਸਰੀਰ ਨਾਲੋਂ ਦੂਰ ਹੋ ਰਿਹਾ, ਅਤੇ ਉਹਨੂੰ ਸੰਭਾਲਣ ਲਈ ਅਤੇ ਸਾਰਾ ਕਾਰਜ ਗੁਰੂ ਸਾਹਿਬ ਨੇ ਕੀਤਾ, ਕਿਰਪਾ ਕੀਤੀ ਆ ਪਿੰਡ ਦੇ।
ਜੀ ਵੀਰ ਜੀ ਨੂੰ ਮੈਂ ਕਹਾਂਗਾ, ਹਾਂਜੀ, ਵੀਰ ਜੀ ਨੂੰ ਮੈਂ ਕਹਾਂਗਾ ਥੋੜ੍ਹਾ ਜਿਹਾ, ਕਿਉਂਕਿ ਬੱਚੀਆਂ ਬੜੇ ਪਿਆਰ ਦੇ ਨਾਲ, ਪ੍ਰੇਮ ਦੇ ਨਾਲ, ਥੋੜ੍ਹਾ ਜਿਹਾ ਅੱਗੇ ਆ ਜਾਓ ਤਾਂ ਕਿ ਜਦੋਂ ਬੱਚੀਆਂ ਪੜ੍ਹਦੀਆਂ ਨੇ ਅਸੀਂ ਕਲੋਜ਼ ਤੋਂ ਬੱਚਿਆਂ ਨੂੰ ਦਿਖਾਈਏ, ਕਿਉਂਕਿ ਹੋਰਾਂ ਨੂੰ ਵੀ ਪ੍ਰੇਰਨਾ ਮਿਲਦੀ ਹੈ। ਬੇਟਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ ਛੇਵੀਂ।
ਛੇਵੀਂ 'ਚ ਪੜ੍ਹਦੇ ਹੋ, ਤੇ ਬੜੀ ਕਿਰਪਾ ਜੀ ਤੁਹਾਡੇ 'ਤੇ।
ਜੀ ਮੈਂ 10th 'ਚ ਹਾਂ, 10ਵੀਂ 'ਚ ਹਾਂ ਹਾਲੇ।
10ਵੀਂ 'ਚ, ਬੜੀ ਕਿਰਪਾ ਜੀ।
ਹਾਂਜੀ।
ਉਹਨਾਂ ਉਚਾਰਨ ਵੀ ਔਰ ਇੱਕ ਇੱਕ ਚੀਜ਼, ਇੰਨੀਆਂ ਚੀਜ਼ਾਂ ਤਾਂ ਸਾਡੀ ਉਮਰ ਹੋ ਗਈ ਹੁਣ ਮੈਨੂੰ ਲੱਗਦਾ ਕਿ ਕਿਉਂਕਿ ਮੈਂ ਸੰਥਿਆ ਨਹੀਂ ਲਈ, ਕਈ ਵਾਰੀ ਬੰਦੇ ਨੂੰ ਵੈਸੇ ਹੋ ਜਾਂਦਾ ਕਿ ਸਾਨੂੰ ਪਤਾ ਹੀ ਹੈ, ਲੇਕਿਨ ਜੋ ਭੈਣਾਂ ਨੇ ਦੱਸਿਆ, ਵਾਕਈ ਲੱਗਦਾ ਕਿ ਕਿੰਨੀ ਜ਼ਰੂਰੀ ਹੈ। ਔਰ ਮੈਨੂੰ ਸਾਖੀ ਯਾਦ ਆ ਰਹੀ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਸਿੱਖ ਸੀ, ਜਦੋਂ ਉਹਨਾਂ ਨੇ ਗੁਰਬਾਣੀ ਦਾ ਉਚਾਰਨ ਠੀਕ ਨਹੀਂ ਕੀਤਾ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਨੂੰ ਸਜ਼ਾ ਵੀ ਲਾਈ ਸੀ।
ਕਰਤੇ ਕੀ ਮਿੱਤ ਕਰਤਾ ਜਾਣੈ, ਕੈ ਜਾਣੈ ਗੁਰਸੂਰਾ ਕਹਿਣਾ ਸੀ, ਤੇ ਉਹਨਾਂ ਨੇ ਕੈ ਦੀ ਥਾਂ ਤੇ ਕੇ ਲਾਇਆ ਸੀ, ਤੇ ਉਹਦੇ ਤੋਂ ਹੀ ਏਡੀ ਵੱਡੀ ਉਹਨਾਂ ਨੂੰ ਸਜ਼ਾ ਮਿਲੀ, ਉਹਨਾਂ ਨੂੰ ਝਿੜਕਾਂ ਪਈਆਂ।
ਜੀ ਜੀ।
ਤੇ ਆਪਾਂ ਹਰ ਥਾਂ ਤੇ ਗਾਵੇ ਨੂੰ ਗਾਵੇ ਕਹਿ ਰਹੇ ਹਾਂ, ਚੁੱਪੈ ਨੂੰ ਚੁੱਪੇ ਕਹਿ ਰਹੇ ਹਾਂ, ਵੇਖੈ ਨੂੰ ਵੇਖੇ ਕਹਿ ਰਹੇ ਹਾਂ, ਸੁਣਿਆ ਨੂੰ ਸੁਣੀਏ ਕਹਿ ਰਹੇ ਹਾਂ। ਅਸੀਂ ਸੈਂਕੜੇ ਗਲਤੀਆਂ ਕਰਕੇ ਵੀ ਡਰ ਨਹੀਂ ਰਹੇ।
ਡਰ
ਇਹ ਇਸ ਕਰਕੇ ਸੰਥਿਆ ਕਰਨੀ ਸਾਨੂੰ ਜ਼ਰੂਰੀ ਹੈ ਜੀ।
ਜ਼ਰੂਰੀ ਹੈ। ਔਰ ਜਦੋਂ ਇਸ ਤਰੀਕੇ ਨਾਲ ਸੰਥਿਆ ਕੀਤੀ ਹੋਊਗੀ, ਜਿਵੇਂ ਬੱਚਿਆਂ ਨੇ, ਭੈਣਾਂ ਨੇ ਬਾਣੀ ਪੜ੍ਹੀ ਹੈ, ਇਹ ਬਾਣੀ ਇੱਦਾਂ ਲੱਗ ਰਿਹਾ ਸੀ ਆਪਣੇ ਆਪ ਅੰਦਰ ਜਾਰੀ ਹੋਵੇ ਇਨਸਾਨ ਦੇ।
ਹਾਂਜੀ
ਤੇ ਗੁਰਬਾਣੀ ਤਾਂ ਆਪ ਗੁਰੂ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ। ਤੇ ਫਿਰ ਜਦੋਂ ਬਾਣੀ ਸ਼ੁੱਧ ਪੜ੍ਹੀ ਜਾਊਗੀ, ਸਾਡੇ ਕੰਨਾਂ ਰਾਹੀਂ ਸਾਡੇ ਆਤਮਾ ਦੇ ਵਿੱਚ, ਮਨ ਦੇ ਵਿੱਚ ਜਾਊਗੀ, ਤਾਂ ਆਟੋਮੈਟਿਕਲੀ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈ ਕਿ ਬੰਦੇ ਦੇ ਅੰਦਰ ਪਰਿਵਰਤਨ ਆਉਣ ਲੱਗ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਗੁਰੂ ਸਾਹਿਬ ਕਿਰਪਾ ਕਰਦਾ ਜਦੋਂ ਸ਼ੁੱਧ ਉਚਾਰਨ ਹੋ ਜੇ ਨਾ। ਹੁਣ ਵੇਖੋ, ਛੇਵੇਂ ਪਾਤਸ਼ਾਹ ਦੇ ਸਮੇਂ ਸਿੱਖ ਹੋਏ ਆ, ਉਹ ਸਾਰੇ ਇਤਿਹਾਸ ਦਾ ਸਾਰਿਆਂ ਨੂੰ ਪਤਾ ਤਕਰੀਬਨ, ਭਾਈ ਗੋਪਾਲਾ ਜੀ, ਉਹਨਾਂ ਨੇ ਸ਼ੁੱਧ ਉਚਾਰਨ ਬਾਣੀ ਸੁਣਾਈ ਸੀ ਤੇ ਗੁਰੂ ਸਾਹਿਬ ਉਹਨੂੰ ਆਪਣੇ ਖੁਸ਼ ਹੋ ਕੇ ਗੁਰਤਾ ਗੱਦੀ ਤੱਕ ਦੇਣ ਲਈ, ਮਤਲਬ ਸਿੰਘਾਸਨ ਛੱਡਣ ਲਈ ਤਿਆਰ ਹੋਏ ਸੀ।
ਜੀ ਜੀ
ਪਰ ਉਹ ਸਿੱਖ ਦੇ ਅੰਦਰ ਫੁਰਨਾ ਬਣਿਆ ਸੀ ਕਿ ਮੈਂ ਮਹਾਰਾਜ ਮੈਨੂੰ ਜਿਹੜਾ ਇੱਕ ਘੋੜਾ ਤੁਹਾਡੇ ਤਬੇਲੇ 'ਚ ਸਭ ਤੋਂ ਵਧੀਆ ਮੈਨੂੰ ਉਹ ਦੇ ਦਿੱਤਾ ਜਾਏ। ਤੇ ਗੁਰੂ ਸਾਹਿਬ ਫਿਰ ਪ੍ਰਸੰਨ ਹੋ ਕੇ ਮਹਾਰਾਜ ਕਹਿੰਦੇ ਇਹਦੇ ਤੁੱਲ japjisahib ਦੇ ਸ਼ੁੱਧ ਉਚਾਰਨ ਦੇ ਬਰੋਬਰ ਭੇਟਾ ਦੁਨੀਆ ਦੇ ਸੰਸਾਰ ਦੇ ਹੀਰੇ ਲਾਲ ਜਵਾਹਰ ਆਦਿ ਕੋਈ ਵੀ ਨਹੀਂ ਸੀ ਹੈਗੇ ਦੇਣ ਵਾਸਤੇ।
ਜੀ ਜੀ।
ਤੇ ਇਹ ਇੱਕ ਸਿਰਫ ਤੇ ਸਿਰਫ ਸਾਡੇ ਕੋਲ ਇੱਕ ਇਹੀ ਬਾਣੀ ਦੀ ਖਾਤਰ ਇੱਕ ਗੁਰਤਾ ਗੱਦੀ ਰਹਿ ਗਈ ਸੀ, ਤੇ ਅਸੀਂ ਤਾਂ ਇਹ ਦੇਣ ਲਈ ਤਿਆਰ ਹੋ ਗਏ ਸੀ, ਸੰਘਰਸ਼ ਛੱਡਣ ਲਈ ਤਿਆਰ ਸੀ, ਪਰ ਇੱਕ ਘੋੜੇ ਦੀ ਆਸ ਰੱਖੀ, ਪਰ ਉਹ ਵੀ ਦਿੱਤਾ ਮਹਾਰਾਜ ਨੇ, ਸਾਰੀਆਂ ਖੁਸ਼ੀਆਂ ਦਿੱਤੀਆਂ, ਦਾਤਾਂ ਦਿੱਤੀਆਂ, ਤੇ ਇਹ ਮਹਾਰਾਜ ਨੇ ਕਿਰਪਾ ਵੀ ਕੀਤੀ ਉਹਦੇ ਤੇ, ਸਿੰਘ ਤੇ, ਸ਼ੁੱਧ ਉਚਾਰਨ ਸੁਣਾਉਣ ਤੋਂ।
ਜੀ ਜੀ ਜੀ। ਦੇਖੋ, ਇਸ ਟਾਈਮ ਨਾ ਲਾਈਟ ਗਈ ਹੋਈ ਸੀ। ਆਮ ਤੌਰ ਦੇ ਉੱਤੇ ਬੱਚਿਆਂ ਨੂੰ ਨਾ ਇੱਕ ਤਰੀਕੇ ਨਾਲ ਇਰੀਟੇਸ਼ਨ ਹੋਣ ਲੱਗ ਜਾਂਦੀ ਹੈ, ਬੱਚਿਆਂ ਨੂੰ ਏਸੀਆਂ ਦੇ ਵਿੱਚ ਵੀ ਬਿਠਾਉਣਾ ਬੜਾ ਔਖਾ ਹੁੰਦਾ। ਇਸ ਟਾਈਮ ਲਾਈਟ ਗਈ ਹੋਈ ਸੀ, ਪੱਖੇ ਬੰਦ ਸੀ, ਲੇਕਿਨ ਤੁਸੀਂ ਡਿਸਿਪਲਨ ਦੇਖੋ ਬੱਚਿਆਂ ਦਾ। ਸਿੰਘ ਸਾਹਿਬ, ਇਹ ਫਿਰ ਬੱਚੇ ਸਾਰੇ ਇਸੇ ਪਿੰਡ ਦੇ ਜਾਂ ਕਿਵੇਂ ਜੀ?
ਇਹ ਇਸੇ ਪਿੰਡ ਦੇ ਬੱਚੇ ਆ ਜੀ।
ਅੱਛਾ ਜੀ,
ਹਾਂਜੀ ਹਾਂਜੀ, ਸਾਰੇ ਇੱਕ ਪਿੰਡ ਦੇ ਬੱਚੇ ਆ ਜੀ ਸਾਰੇ।
ਇੱਕ ਪਿੰਡ ਦੇ ਤੇ।
ਅਜੇ ਤਾਂ ਜੀ ਉਹ ਕੋਈ ਦਿਨ ਇੱਦਾਂ ਦਾ ਹੋਣ ਕਰਕੇ ਜਿਹੜਾ ਲੋਕੀ ਮਤਲਬ ਰੱਖੜੀ ਰੁੱਖੜੀ ਵਾਲੇ ਚੱਕਰ 'ਚ ਪੈ ਜਾਂਦੇ ਆ।
ਜੀ
ਹਾਂਜੀ, ਗੁਰਮਤਿ ਤਾਂ ਇਹਨੂੰ ਤਰਜੀਹ ਨਹੀਂ ਦਿੰਦੀ, ਤੇ ਉਹ ਇਸ ਕਰਕੇ ਉਹ ਥੋੜ੍ਹੇ ਜਿਹੇ ਬੱਚੇ ਜਿਹੜੇ ਨੇ ਜਿੱਦਾਂ ਪੁਰਾਣੇ ਸਮੇਂ ਤੋਂ ਚੱਲਦੇ ਆਉਂਦੇ, ਕੁਝ ਬੱਚੇ ਸਾਡੇ ਅੱਜ ਤਕਰੀਬਨ 40 ਦੇ ਕਰੀਬ ਬੱਚੇ ਆਪਣੇ ਸ਼ਾਇਦ ਗੈਰ ਹਾਜ਼ਰ ਅਜੇ ਵੀ।
ਜੀ ਜੀ।
ਅਤੇ ਬਾਕੀ ਸਤਿਗੁਰੂ ਦੀ ਕਿਰਪਾ ਜੀ। ਬਾਕੀ ਪਿੰਡ ਵਾਲੇ ਸਿੰਘਾਂ ਤੋਂ ਪੁੱਛ ਲਓ ਜੀ ਜਿੱਦਾਂ ਜਿੱਦਾਂ ਲੱਗਦਾ।
ਹਾਂ ਹਾਂਜੀ, ਠੀਕ ਹੈ ਜੀ। ਮੈਂ ਪਿੰਡ ਵਾਲੇ ਸਿੰਘਾਂ ਨੂੰ ਵੀ ਕਹਾਂਗਾ, ਮੈਂ ਉੱਥੇ ਜਿਹੜੀਆਂ ਮਾਵਾਂ ਨੇ ਨਾ ਸਾਡੀਆਂ, ਮੈਂ ਉਹਨਾਂ ਨੂੰ ਵੀ ਕਹਾਂਗਾ, ਆਇਓ ਮਾਤਾ ਜੀ।
ਜ਼ਰੂਰ ਮਾਤਾ ਜੀ ਦਾ ਵੀ, ਕਿਉਂਕਿ ਸਾਰੇ ਪਿੰਡ ਦੀ ਸ਼ਲਾਘਾ ਹੋਣੀ ਚਾਹੀਦੀ ਹੈ, ਨਹੀਂ ਤਾਂ ਮਾਪੇ ਕਹਿਣ ਲੱਗ ਜਾਂਦੇ ਆ ਬੱਚਿਆਂ ਨੂੰ ਤੁਸੀਂ ਪੜ੍ਹਾਈ ਨਹੀਂ ਕਰਨੀ ਹੈਗੀ, ਕੰਪੀਟੀਸ਼ਨ ਦਾ ਜ਼ਮਾਨਾ ਨਾ, ਵੀ ਗੁਰਦੁਆਰੇ ਨੂੰ ਤਾਂ ਇਹ ਕਹਿੰਦੇ ਆ ਵੀ ਗੁਰਦੁਆਰੇ ਮੱਥਾ ਟੇਕਿਆ ਤੇ ਗੱਲ ਖਤਮ। ਅੱਜ ਕੱਲ੍ਹ ਇਹ ਕਰਨ ਲੱਗ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਬਾਰੇ ਦੱਸੋ ਜੀ। ਮੈਂ ਜਦੋਂ ਪਿੰਡ ਆਇਆ ਮੈਨੂੰ ਕਾਫੀ ਅੰਦਰ ਆਉਣਾ ਪਿਆ ਤੇ ਮੈਂ ਬਾਰ-ਬਾਰ ਪੁੱਛਦਾ ਰਿਹਾ ਲੋਕਾਂ ਤੋਂ ਜਿਹੜੇ ਮੈਨੂੰ ਮਿਲਦੇ ਸੀ ਵੀ ਗੁਰਦੁਆਰਾ ਸਾਹਿਬ ਕਿੱਥੇ ਆ, ਗੁਰਦੁਆਰਾ ਸਾਹਿਬ ਕਿੱਥੇ ਆ। ਉਹਨਾਂ ਨੇ ਬੜੀ ਗਲੀਆਂ 'ਚ ਪਾ ਪੂ ਕੇ ਮੈਂ ਫਿਰ ਜਾ ਕੇ ਇੱਥੇ ਪਹੁੰਚਿਆ, ਲੇਕਿਨ ਅੰਦਰ ਆ ਕੇ ਮੇਰੇ ਤਾਂ ਰੂਹ ਹੀ ਖੁਸ਼ ਹੋ ਗਈ ਜੀ।
ਹਾਂਜੀ ਜੀ, ਸਾਡੇ ਪਿੰਡ 'ਚ ਦੋ ਮੇਨ ਗੁਰਦੁਆਰੇ ਸਾਹਿਬ ਆ। ਸੋ ਇਹ ਅੰਦਰਲਾ ਗੁਰਦੁਆਰਾ ਸਾਹਿਬ ਆ ਪਿੰਡ ਦੇ, ਗੁਰਦੁਆਰਾ ਸੰਗਤ ਸਾਹਿਬ ਜੀ, ਜਿੱਥੇ ਪਿਛਲੇ ਕੁਝ ਹਫ਼ਤੇ ਕੁ ਤੋਂ ਆਪਣੇ ਮਾਨਯੋਗ damdami_taksal ਦੇ ਵਿਦਿਆਰਥੀ ਗਿਆਨੀ ਸੁਖਚੈਨ ਸਿੰਘ ਜੀ ਗੋਪਾਲਾ ਜੀ, ਜੋ ਸਾਰੀ ਸੰਗਤ ਨੇ ਮਿਲ ਕੇ ਉਪਰਾਲਾ ਕੀਤਾ ਹੈ ਸਾਰੇ ਬੱਚਿਆਂ ਨੂੰ।
ਤੇ ਜੀ ਸਮਾਂ ਥੋੜ੍ਹਾ ਜਿਹਾ ਘੱਟ ਹੈ, ਆਪਾਂ ਥੋੜ੍ਹਾ ਜਿਹਾ ਛੇਤੀ ਕਰੀਏ, ਉੱਥੇ ਰਾਤ ਹੋ ਗਈ ਹੈ ਅਤੇ ਮਾਵਾਂ ਨੇ ਜਾਣਾ। ਮੈਨੂੰ ਇਹ ਦੱਸੋ, ਮੈਂ ਜਿਵੇਂ ਸਿੰਘ ਸਾਹਿਬ ਨੂੰ ਵੀ ਕੁਐਸਚਨ ਪੁੱਛ ਰਿਹਾ ਸੀ, ਪੰਜਾਬ 'ਚ ਇਹ ਕਿਹਾ ਜਾਂਦਾ ਵੀ ਪੰਜਾਬ 'ਚ ਸਿੱਖੀ ਖਤਮ ਹੋ ਰਹੀ ਹੈ, ਨੌਜਵਾਨ ਸਿੱਖੀ ਦੇ ਨਾਲ ਜੁੜ ਨਹੀਂ ਰਹੇ, ਅਤੇ ਮੈਨੂੰ ਇੱਥੇ ਆ ਕੇ ਤਾਂ ਇਹ ਗੱਲ ਲੱਗਿਆ ਵੀ ਇਹ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਫਿਰ ਗਲਤ ਪ੍ਰਚਾਰ ਹੈ, ਇਹ ਅਸੀਂ ਕੋਸ਼ਿਸ਼ ਹੀ ਨਹੀਂ ਕਰ ਰਹੇ। ਜੇ ਕੋਸ਼ਿਸ਼ ਹੋਵੇ ਫਿਰ ਤਾਂ ਬੱਚੇ ਤਾਂ ਬੈਠਦੇ ਆ ਖੁਸ਼ ਹੋ ਕੇ ਔਰ ਇਹ ਰਿਜ਼ਲਟ ਮਿਲ ਰਿਹਾ ਸਾਨੂੰ।
ਜੀ ਉਹ ਤਾਂ ਗੱਲ ਠੀਕ ਹੈ, ਮਤਲਬ ਫਰਕ ਤਾਂ ਪਿਆ ਹੈਗਾ ਸਿੱਖੀ ਵਾਲੇ ਪਾਸਿਓਂ, ਬੱਚੇ ਟੁੱਟ ਰਹੇ ਨੇ। ਉਹਦੇ ਟੁੱਟਣ ਦੇ ਕਈ ਰੀਜ਼ਨ ਨੇ, ਚਲੋ ਆਪਾਂ ਉਸ ਪਾਸੇ ਨਹੀਂ ਜਾਂਦੇ। ਸੋ ਆਪਾਂ
ਤੁਸੀਂ ਆਪਣੇ ਪਿੰਡ ਦੀ ਗੱਲ ਕਰੋ ਹੈ ਨਾ, ਹੋਰਾਂ ਦੀ ਗੱਲ ਤਾਂ ਆਪਣੇ ਆਪ ਹੋ ਜਾਣੀ ਹੈ, ਹੋਰਾਂ ਨੂੰ ਪ੍ਰੇਰਨਾ ਮਿਲ ਜਾਣੀ ਹੈ ਜੀ। ਇਹ ਕਿੱਦਾਂ ਪੋਸੀਬਲ ਹੋ ਰਿਹਾ ਜੀ ਇੰਨਾ?
ਇਹ ਗੁਰੂ ਸਾਹਿਬ ਦੀ ਕਿਰਪਾ ਹੀ ਵਰਤ ਰਹੀ ਹੈ ਜੀ। ਕਿਸੇ ਦੇ ਕੀਤਾ ਗੁਰੂ ਸਾਹਿਬ ਦੀ ਬਾਣੀ ਕਹਿੰਦੀ ਹੈ, ਹਮਰਾ ਕੀਆ ਕਛੂ ਨਾ ਹੋਏ ਕਰ ਹੈ ਰਾਮ ਹੋਏ ਹੈ ਸੋਏ। ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਖੇਡ ਵਰਤ ਰਹੀ ਹੈ, ਜੋ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਸੋ ਉਦਮ ਬਖਸ਼ਿਆ, ਕਰਨ ਕਰਾਵਣ ਹਾਰ ਸੁਆਮੀ, ਖੇਲੇ ਬਿਗਸੈ ਅੰਤਰਜਾਮੀ, ਉਹ ਕਰਤੇ ਪੁਰਖ ਦੀ ਖੇਡ ਹੈ ਜੀ।
ਜੀ ਮੈਂ ਮਾਵਾਂ ਨੇ ਜ਼ਰੂਰ, ਮਾਤਾ ਜੀ ਦੋ ਬਚਨ ਤੁਹਾਡੇ ਨਾਲ ਜ਼ਰੂਰ ਕਰਨੇ ਆ।
ਹਾਂਜੀ।
ਉੱਥੇ ਕਾਫੀ ਮਾਵਾਂ ਬੈਠੀਆਂ, ਹਾਲਾਂਕਿ ਪਿੰਡ ਦੀਆਂ, ਥੋੜ੍ਹਾ ਜਿਹਾ ਕੈਮਰੇ ਨੂੰ ਦੇਖ ਕੇ ਨਾ ਮਾਵਾਂ ਘਬਰਾ ਜਾਂਦੀਆਂ ਕਿਉਂਕਿ ਆਦਤ ਨਹੀਂ ਹੁੰਦੀ ਬੋਲਣ ਦੀ ਕੈਮਰੇ ਮੂਹਰੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਮੈਂ ਦੇਖ ਰਿਹਾ ਸੀ ਬੱਚੇ ਤਾਂ ਸੰਥਿਆ ਲਾਈ ਰਹੇ ਸੀ, ਨਾਲ ਨਾਲ ਤੁਸੀਂ ਵੀ ਸਾਰੀਆਂ ਬੈਠੀਆਂ ਸੀ ਬਜ਼ੁਰਗ, ਅਤੇ ਹੋ ਸਕਦਾ ਕਈਆਂ ਨੂੰ ਸ਼ਾਇਦ ਪੜ੍ਹਾਈ ਵੀ ਨਾ ਆਉਂਦੀ ਹੋਵੇ, ਊੜਾ ਆੜਾ ਵੀ ਇੱਥੇ ਸਿੰਘ ਸਾਹਿਬ ਤੋਂ ਹੀ ਹੁਣੇ ਹੀ ਸਿੱਖਿਆ ਹੋਵੇ।
ਬਾਬਾ ਜੀ, ਸਾਨੂੰ ਨਾ ਪਾਠ ਆਉਂਦਾ ਨਹੀਂ ਹੈਗਾ, ਨਾ ਪੰਜਾਬੀ ਆਉਂਦੀ ਹੈ।
ਅੱਛਾ ਜੀ।
ਵੈਸੇ ਜਦੋਂ ਬੱਚੇ ਪਾਠ ਕਰਦੇ ਨੇ ਨਾ, ਉਦੋਂ ਮਨ ਨੂੰ ਸ਼ਾਂਤੀ ਮਿਲਦੀ, ਥੋੜ੍ਹਾ ਥੋੜ੍ਹਾ ਨਾਲ ਵੀ ਸਿੱਖਦੇ ਹਾਂ ਪਏ ਹਾਂ ਵੀ ਸਾਨੂੰ ਪਾਠ ਆਵੇ ਵੀ ਕਰੀਏ ਅਸੀਂ ਵੀ ਪਾਠ, ਵੀ ਮਹਾਰਾਜ ਦਾ ਨਾਂ ਲਈਏ।
ਹਾਂ। ਅੱਛਾ ਜੀ। ਠੀਕ ਹੈ ਜੀ।
ਹਾਂ, ਅਤੇ ਬਾਬਾ ਜੀ ਨੇ ਕਿਹਾ ਤੁਸੀਂ ਆਪਣੀਆਂ ਕਾਪੀਆਂ ਪੈਨ ਲਿਆਓ, ਤੁਹਾਨੂੰ ਪੰਜਾਬੀ ਸਿਖਾਵਾਂਗੇ, ਪਾਠ ਵੀ ਸਿਖਾਵਾਂਗੇ।
ਠੀਕ ਹੈ ਜੀ।
ਹਾਂਜੀ।
ਤੁਸੀਂ ਪੜ੍ਹੇ ਹੋਏ ਹੋ ਵੈਸੇ?
ਨਹੀਂ, ਪੜ੍ਹੇ ਨਹੀਂ, ਅਨਪੜ੍ਹ ਹਾਂ ਜੀ ਬਾਬਾ ਜੀ ਅਸੀਂ।
ਕੋਈ ਨਹੀਂ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ ਨਾ। ਤੇ ਤੁਸੀਂ ਮਾਤਾ ਜੀ?
ਅਸੀਂ ਦੋਏ ਏਦਾਂ ਨਹੀਂ ਜੀ ਬਾਬਾ ਜੀ, ਸੁਣਨਾ ਜ਼ਰੂਰ ਆਉਂਦੀਆਂ, ਸਾਰੇ ਬੱਚੇ ਹੀ ਨੇ ਆਪਣੇ ਪਿੱਛੇ ਸੁਣਦੇ ਰਹਿੰਦੇ।
ਸੁਣਦੇ ਰਹਿੰਦੇ ਪਾਠ ਬੱਚਿਆਂ ਦਾ ਵੈਸੇ ਅਸੀਂ।
ਠੀਕ ਹੈ ਜੀ।
ਹਾਂ, ਜਿੰਨਾ ਕੁ ਦਿਮਾਗ 'ਚ ਪੈਂਦਾ ਚੱਲ ਪਾਉਂਦੇ ਵੀ, ਪੜ੍ਹਨੇ ਵੀ ਨਾਲ ਨਾਲ ਬੱਚੇ ਪੜ੍ਹਦੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਐਨੀ ਕੁ ਹੈਗੀ ਲਗਨ ਲੱਗੀ ਮਹਾਰਾਜ।
ਵੈਸੇ ਬਸ ਅਸੀਂ ਵਾਹਿਗੁਰੂ ਵਾਹਿਗੁਰੂ ਕਰ ਸਕਦੇ ਹਾਂ, ਸਾਨੂੰ ਬਸ ਜਿੰਨਾ ਕੋਈ ਕਿਰਪਾ ਕਰੇਗਾ ਮਹਾਰਾਜ ਜੀ ਸਾਡੇ 'ਤੇ ਵੀ ਆਏਗਾ।
ਠੀਕ। ਜ਼ਰੂਰ ਜੀ, ਬਿਲਕੁਲ, ਵਾਹਿਗੁਰੂ ਵਾਹਿਗੁਰੂ ਕਰਕੇ ਵੀ ਉਹਦੇ ਦਰ 'ਤੇ ਪਹੁੰਚਿਆ ਜਾ ਸਕਦਾ, ਬਸ ਅੰਦਰ ਨਿਮਰਤਾ ਹੋਵੇ, ਅੰਦਰ ਪ੍ਰੇਮ ਹੋਵੇ, ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਹੈ ਨਾ? ਉੱਥੇ ਨਿੱਕੀਆਂ ਬੱਚੀਆਂ ਵੀ ਹੈਗੇ, ਹੋਰ ਬਜ਼ੁਰਗ ਵੀ ਹੈਗੇ ਆ। ਚਲੋ ਆਪਾਂ ਉਹਨਾਂ ਦੇ ਦਰਸ਼ਨ ਹੀ ਕਰਾ ਦਈਏ, ਪਿੱਛੇ ਬੈਠੇ ਆ, ਕਿਉਂਕਿ ਹਾਂ ਬੱਚਿਆਂ ਦੇ ਦਰਸ਼ਨ ਕਰਾਈਏ। ਆ ਜਾਓ ਤੁਸੀਂ, ਚਲੋ ਬੱਚਿਓ, ਸਾਰਿਆਂ ਨੂੰ ਇਕੱਠੇ ਹੀ ਫਤਿਹ ਬੁਲਾ ਦਈਏ ਆਪਾਂ, ਫਿਰ ਬੱਚੇ ਜਾਣਗੇ ਜੀ। ਠੀਕ ਹੈ ਜੀ, ਇੱਕ ਵਾਰੀ ਆ ਜਾਓ ਤੇ ਸਾਰੇ ਪਿਆਰੇ ਪਿਆਰੇ ਬੱਚਿਆਂ ਦੇ ਆਪਾਂ ਦਰਸ਼ਨ ਵੀ ਕਰਵਾਈਏ। ਆ ਜਾਓ ਸਾਰੇ, ਆ ਜਾਓ ਇੱਕ ਵਾਰੀ, ਫਿਰ ਆਪਾਂ ਇਕੱਠੇ ਫਤਿਹ ਬੁਲਾਈਏ ਤੁਹਾਨੂੰ, ਫਿਰ ਤੁਸੀਂ ਚਲੇ ਜਾਇਓ। ਠੀਕ ਹੈ ਜੀ। ਇੱਥੇ ਨਿੱਕੀਆਂ ਨਿੱਕੀਆਂ ਬੱਚੀਆਂ ਵੀ, ਭੈਣਾਂ ਵੀ ਨੇ, ਤੇ ਜਿਵੇਂ ਸਾਰਿਆਂ ਨੂੰ ਦਾ ਇੰਟਰੋਡਕਸ਼ਨ ਲੈਣ ਲੱਗਿਆ ਬਹੁਤ ਟਾਈਮ ਹੋ ਜਾਣਾ। ਦੇਖੋ ਕਿੰਨੀਆਂ ਪਿਆਰੀਆਂ। ਨਾਂ ਕੀ ਬੇਟਾ ਤੇਰਾ? ਇੱਥੇ ਆਈ। ਨਾਂ ਕੀ ਬੇਟਾ ਤੇਰਾ?
ਖੁਸ਼ੀ।
ਖੁਸ਼ੀ, ਤਾਂ ਹੀ ਤੇਰੇ ਚਿਹਰੇ ਤੇ ਇੰਨੀ ਖੁਸ਼ੀ ਹੈ, ਹੈਂ? ਪਰਮਾਤਮਾ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ, ਠੀਕ ਹੈ ਬੇਟਾ, ਆ ਜਾਓ, ਸਿੰਘਾਂ ਨੂੰ ਹੀ ਬੁਲਾ ਲਓ ਇੱਧਰ। ਅੱਛਾ, ਗੁਟਕਾ ਸਾਹਿਬ ਰੱਖਦੇ ਪਏ।
ਇਹਨਾਂ ਨੂੰ ਤੁਰੇ ਜਾਣ ਤੋਂ ਸੁਭਾਏ ਮਨ ਕਰਨ ਦੇ।
ਠੀਕ ਹੈ ਜੀ, ਫਤਿਹ ਬੁਲਾਤੀ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ, ਫਤਿਹ ਬੁਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਲੇਟ ਹੋ ਰਹੇ ਬੱਚੇ ਜੀ।
ਬੱਚੇ ਲੇਟ ਹੋ ਰਹੇ ਆ।
ਟਾਈਮ ਦੱਸ ਦਿਓ ਜੀ, 9 ਵੱਜ ਗਏ ਜੀ ਤੇ ਬੱਚੇ ਬੈਠੇ ਹੋਏ ਸੀ।
ਹਾਂ, ਰਾਤ ਦੇ 9 ਵੱਜ ਚੁੱਕੇ ਆ ਜੀ, ਬੱਚਿਆਂ ਨੇ ਹਲੇ ਲੰਗਰ ਵੀ ਛਕਣਾ ਹੋਣਾ ਘਰੇ ਜਾ ਕੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬੇਟਾ, ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ, ਤੇ ਇਕੱਠੇ ਫਤਿਹ ਬੁਲਾਉਂਦੇ ਆ ਹੁਣ। ਵਾਹਿਗੁਰੂ ਜੀ ਕਾ khalsa। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਸੋ ਬੱਚਿਆਂ ਦੇ ਆਪਾਂ ਜਾਂਦੇ ਹੋਏ ਦਰਸ਼ਨ ਕਰਾ ਦਈਏ ਤੁਹਾਨੂੰ।
ਸਹੀ ਜੇ, ਸਹੀ ਜੇ, ਪਿਆਰ ਨਾਲ ਪੁੱਤ ਸਾਰਿਆਂ ਨੇ। ਚੱਲ ਵਾਹਿਗੁਰੂ ਜੀ, ਕੋਈ ਨਾ ਆਪਾਂ ਕੱਲ ਨੂੰ ਹੱਥ ਲਾ ਲੈ ਚੱਲ।
ਸੋ ਇਹੋ ਜਿਹੀ ਕਵਰੇਜ ਕਰਕੇ ਸਾਨੂੰ ਹੀ ਮਨ ਤੋਂ, ਆਤਮਾ ਤੋਂ ਬਹੁਤ ਖੁਸ਼ੀ ਪ੍ਰਾਪਤ ਹੁੰਦੀ ਹੈ ਕਿ ਇਹੋ ਜਿਹੀ ਤਸਵੀਰ ਜਦੋਂ ਸੰਗਤ ਦੇ ਵਿੱਚ ਜਾਵੇਗੀ ਤਾਂ ਹੋਰਨਾਂ ਨੂੰ ਵੀ ਪ੍ਰੇਰਨਾ ਮਿਲਦੀ ਹੈ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਗਿਆਨੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਕਈ ਦਿਨਾਂ ਤੋਂ ਸਾਡੀ ਕੋਸ਼ਿਸ਼ ਸੀ ਕਿ ਅਸੀਂ ਸੰਗਤ ਦੇ ਨਾਲ ਤੇ ਗਿਆਨੀ ਜੀ ਦੇ ਨਾਲ ਰਾਬਤਾ ਕਰੀਏ, ਅੱਜ ਸਬੱਬ ਬਣਿਆ ਔਰ ਅਚਾਨਕ ਸਬੱਬ ਬਣਿਆ। ਗਿਆਨੀ ਜੀ ਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਕਿਰਪਾ ਕੀਤੀ ਹੈ, ਬਹੁਤ ਬਹੁਤ ਧੰਨਵਾਦ। ਤੇ ਗਿਆਨੀ ਜੀ, ਮੈਂ ਤੁਹਾਨੂੰ ਮਾਫੀ ਚਾਹੁੰਦਾ, ਇੱਕ ਮੈਂ ਰੋਕਿਆ ਸੀ, ਤੁਸੀਂ ਗੱਲ ਦੱਸਣ ਲੱਗੇ ਸੀ ਕਿ ਤੁਸੀਂ ਤਰਨ ਤਾਰਨ ਇਲਾਕੇ ਤੋਂ ਹੈਗੇ ਹੋ ਜੀ, ਹੈ ਨਾ?
ਹਾਂਜੀ ਹਾਂਜੀ।
ਇੱਥੇ ਆਉਣ ਦਾ ਸਬੱਬ ਕਿਵੇਂ ਬਣੇ ਜੀ ਤੁਹਾਡਾ?
ਕਾਰਨ ਇਹ ਜੀ ਵੀ ਇੱਥੇ ਡੇਰਾ ਬੱਸੀ ਤਾਂ ਪਹਿਲਾਂ ਹੀ ਆਉਂਦੇ ਸੀ, ਭਾਈ ਅਮਰਪਾਲ ਸਿੰਘ ਹੋਣੀ ਨੇ ਉਹ ਸਾਲ ਬਾਅਦ ਬੁਲਾਉਂਦੇ ਹੁੰਦੇ ਸੀ।
ਜੀ।
ਤੇ ਉਸ ਤੋਂ ਬਾਅਦ ਭਾਈ ਹਰਪ੍ਰੀਤ ਸਿੰਘ ਹੋਣਾ ਨੇ ਇੱਕ ਪ੍ਰਬੰਧਕ ਕਮੇਟੀ ਗੁਰਦੁਆਰੇ ਦੀ, ਸਾਰੀ ਪ੍ਰਬੰਧਕ ਕਮੇਟੀ ਸਿਆਣੇ ਬਜ਼ੁਰਗਾਂ ਦੀ, ਤੇ ਉਹ ਅਮਲਾਲੇ ਦੀ ਕਮੇਟੀ ਨੇ ਸਾਰਿਆਂ ਨੇ ਰਲ ਕੇ ਤੇ ਉਪਰਾਲਾ ਕਰਕੇ ਬੁਲਾਇਆ, ਜਿਹਦੇ ਵਿੱਚ ਭਾਈ ਹਰਪ੍ਰੀਤ ਸਿੰਘ ਹੋਣਾ ਨੇ ਫੋਨ ਕਰਕੇ ਤੇ ਮਤਲਬ ਇੱਥੇ ਬੁਲਾਇਆ, ਤੇ ਉੱਥੇ ਵੀ ਕੈਂਪ ਚੱਲ ਰਿਹਾ, ਤੁਸੀਂ ਪਹੁੰਚੋ ਉੱਥੇ ਵੀ, ਤੇ ਉੱਥੇ ਵੀ ਬੱਚੇ ਪੜ੍ਹ ਰਹੇ ਆ, ਉੱਥੇ ਵੀ ਸਿਆਣੀ ਉਮਰ ਦੇ ਪੜ੍ਹ ਰਹੇ ਆ ਸਾਰੇ। ਤੇ ਇਸ ਵਿਧ ਨਾਲ ਫਿਰ ਇਹਨਾਂ ਗੁਰਮੁਖ ਪਿਆਰਿਆਂ ਨੇ ਕੋਈ ਪਰਮਾਤਮਾ ਨੇ ਵਿਧ ਬਣਾਈ, ਇਹਨਾਂ ਦਾ ਮਿਲਾਪ ਹੋਇਆ ਤੇ ਕੋਈ ਇੱਦਾਂ ਸੋਸ਼ਲ ਮੀਡੀਆ ਤੋਂ ਕੋਈ ਵੀਡੀਓ ਸੱਜਣ ਮਿੱਤਰ ਕੋਲ ਪਹੁੰਚ ਗਈ ਸੰਥਿਆ ਕਰਦਿਆਂ ਦੀ, ਤੇ ਇਹਨਾਂ ਨੇ ਉਹ ਤਾਂਘ ਸੀ ਮਨ 'ਚ ਜਿਹੜੀ ਦਿਲ ਦੇ ਵਿੱਚ ਉਹ ਪ੍ਰਗਟ ਕੀਤੀ, ਤੇ ਉਹਦੇ ਤੋਂ ਬਾਅਦ ਕਲਾਸਾਂ ਇੱਥੇ ਵੀ ਸ਼ੁਰੂ ਹੋ ਗਈਆਂ ਜੀ।
ਠੀਕ ਹੈ,
ਬਸ ਇਹੀ ਕਾਰਨ ਬਣਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਹਾਂਜੀ ਹਾਂ।
ਸੋ ਬੱਚਿਆਂ ਨੇ ਜਾਣਾ ਸੀ, ਬੱਚੇ ਲੇਟ ਹੋ ਰਹੇ ਸੀ, ਅਸੀਂ ਉਹਨਾਂ ਨੂੰ ਜਾਣ ਦਿੱਤਾ, ਲੇਕਿਨ ਮੈਂ ਇੱਕ ਵੀਰ ਨੂੰ ਇੱਥੇ ਰੋਕ ਲਿਆ ਤੇ ਮੈਨੂੰ ਦੱਸਦੇ ਸੀਗੇ ਵੀ ਜਿੱਦਾਂ ਵੀਰ ਨੇ ਰੁਮਾਲ ਬੰਨ੍ਹਿਆ ਹੋਇਆ ਸਿਰ 'ਤੇ, ਇੱਦਾਂ ਹੋਰ ਵੀ ਬੱਚੇ ਆਉਂਦੇ ਆ। ਉਹ ਅੱਜ ਕੁਛ ਰੱਖੜੀ ਦਾ ਤਿਉਹਾਰ ਹੈ, ਇਸੇ ਕਰਕੇ ਬੱਚੇ ਗਏ ਹੋਏ ਆ।
ਤੇ ਵੀਰੇ, ਤੁਹਾਡਾ ਨਾਂ ਕੀ ਹੈ?
ਲਵਪ੍ਰੀਤ ਸਿੰਘ।
ਤੇ ਤੁਸੀਂ ਵੀ ਸੰਥਿਆ ਲੈਂਦੇ ਹੋ?
ਹਾਂਜੀ।
ਮੈਂ ਦੇਖ ਰਿਹਾ ਸੀਗਾ ਜਦੋਂ ਪੜ੍ਹਾਇਆ ਜਾ ਰਿਹਾ ਸੀ ਗੁਰਬਾਣੀ ਤੇ ਤੁਸੀਂ ਵੀ ਨਾਲ ਗੁਟਕਾ ਸਾਹਿਬ ਤੋਂ ਪੜ੍ਹ ਰਹੇ ਸੀ।
ਹਾਂਜੀ।
ਪਹਿਲਾਂ ਵੀ ਕਰਦੇ ਸੀ ਪਾਠ ਜਾਂ ਹੁਣੇ ਕਰਨ ਲੱਗੇ ਹੋ?
ਹੁਣੇ ਕਰਨ ਲੱਗਿਆ।
ਅੱਛਾ, ਪਹਿਲਾਂ ਨਹੀਂ ਕੀਤਾ ਸੀ ਕਦੇ?
ਨਾ ਜੀ।
ਠੀਕ ਹੈ। ਤੇ ਇਹ ਕਿਹਨੇ ਪ੍ਰੇਰਿਆ ਫਿਰ ਤੁਹਾਨੂੰ? ਚਲੋ ਸਰਦਾਰ ਜਿਹੜੇ ਸਿੰਘ ਸਜੇ ਹੋਏ ਬੱਚੇ, ਭੈਣਾਂ ਉਹ ਤਾਂ ਆਉਂਦੀਆਂ ਹੀ ਆਉਂਦੀਆਂ, ਤੁਸੀਂ ਮੈਂ ਦੇਖ ਰਿਹਾ ਸੀ ਤੁਹਾਡੇ ਹਲੇ ਜਿਹੜੇ ਤੁਹਾਡੇ ਵਰਗੇ ਬੱਚੇ ਕਾਫੀ ਘੱਟ ਨੇ, ਪਰ ਤੁਹਾਨੂੰ ਕਿਹੜੀ ਚੀਜ਼ ਕਿਹਨੇ ਸਮਝਾਇਆ ਵੀ ਇੱਥੇ ਆਉਣਾ?
ਸਾਡੇ ਗੁਰਦੁਆਰੇ ਮਤਲਬ ਕਿ ਉਹ ਕਰਿਆ ਤਾ ਜੀ, ਸਾਰੇ ਬੱਚੇ ਆ ਰਹੇ ਤੇ ਵੀ ਪੜ੍ਹਨ ਨੌਕਾ ਤੋਂ ਹਮ ਵੀ ਆਏ, ਨਾਮ ਲਿਖਾ ਗਿਆ ਤਾਂ ਫਿਰ ਆਏ ਇੱਧਰ ਪੜ੍ਹਨ ਤੋਂ ਅੱਛਾ ਲੱਗਾ, ਯਹਾਂ ਸ਼ਾਂਤੀ ਲੱਗੀ तो इस करके पता हम आए इधर, अच्छा लगा यहाँ ਗੁਟਕਾ ਸਾਹਿਬ ਪੜ੍ਹ ਕਾ ਮਤਲਬ ਸੰਥਿਆ ਕਰਕੇ ਅੱਛਾ ਲਗਾ।
ਹਾਂ ਹਾਂ, ਠੀਕ ਹੈ। ਅੱਛਾ, ਵੀਰ ਨਾ ਹਮੇ ਥਮੇ ਬੋਲਦਾ ਮਾਰੇ ਥਾਰੇ, ਕਿਉਂਕਿ ਇਹ ਇਲਾਕਾ ਨਾ ਬਰਵਾਲੇ ਦਾ ਪੈ ਜਾਂਦਾ ਔਰ ਉਰਾ ਯੋਈ ਯੋਈ ਭਾਸ਼ਾ ਚੱਲਾ ਹਨਾ, ਪੁਆਧੀ ਚਲਾ। ਕਈ ਕਈ ਬੰਦਿਆਂ ਨੂੰ ਲੱਗਦਾ ਹੋਣਾ ਵੀ ਵੀਰ ਪਤਾ ਨਹੀਂ ਹਿੰਦੀ ਬੋਲ ਰਿਹਾ। ਇਹ ਹਿੰਦੀ ਨਹੀਂ ਹੈਗੀ, ਇਹ ਪੁਆਧੀ ਲੈਂਗੁਏਜ ਹੈ। ਮਾਰੇ ਥਾਰੇ ਯਹਾਂ ਥਾਂ ਕਿਆ ਕਰ ਰਿਹਾ ਹੈ, ਇੱਦਾਂ ਬੋਲਦੇ ਆ। ਤੇ ਵੀਰੇ, ਮੈਨੂੰ ਥੋੜ੍ਹਾ ਜਿਹਾ ਦੱਸੋ ਤੁਸੀਂ, ਗੁਰਬਾਣੀ ਜਦੋਂ ਤੁਸੀਂ ਪੜ੍ਹਦੇ ਹੋ ਹੈ ਨਾ, ਤੁਸੀਂ ਦੱਸਿਆ, ਅਤੇ ਜਿੱਦਾਂ ਆਮ ਤੌਰ ਦੇ ਉੱਤੇ ਅਸੀਂ ਵੇਖਦੇ ਹਾਂ ਅੱਜ ਕੱਲ੍ਹ ਬੱਚੇ ਕੋਲ ਥੋੜ੍ਹਾ ਜਿਹਾ ਟਾਈਮ ਫਰੀ ਹੋਏ, ਬੰਦੇ ਤਾਂ ਮੋਬਾਇਲ ਦੇ ਉੱਤੇ ਵੀਡੀਓ ਗੇਮ ਖੇਡਣ ਲੱਗ ਜਾਂਦੇ ਆ ਨੌਜਵਾਨ ਵੱਡੇ ਵੱਡੇ ਮੈਂ ਦੇਖੇ, ਅਤੇ ਤੁਸੀਂ ਕਿੱਦਾਂ ਟਾਈਮ ਕੱਢਦੇ ਆ?
ਹਾਂਜੀ। ਹਾਂਜੀ। जी, मोबाइल देख का मतलब कि सिर दर्द करा, फिर हम इधर मैं इधर ही आऊँगा क्योंकि पता मोबाइल देख कर टाइम वेस्ट हुआ, इधर आएगा सगों मैं कुछ सीखने को मिला।
ਕੁਛ ਉੱਦਾਂ ਯਾਦ ਹੈ ਕਿ ਗੁਟਕਾ ਸਾਹਿਬ ਤੋਂ ਹੀ ਕਰਦੇ ਹੋ ਹਲੇ?
याद है जी।
ਯਾਦ ਹੈ? ਸੁਣਾ ਦੋਗੇ ਸਾਨੂੰ?
हाँ जी। ਹਾਂਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ।
ਅਜੂਨੀ ਸੈਭੰ ਗੁਰ ਪ੍ਰਸਾਦਿ।
ਕਈ ਸੰਗਤਾਂ ਨੂੰ ਲੱਗਦਾ ਹੋਣਾ ਥੋੜ੍ਹਾ ਜਿਹਾ ਕਿਸੇ ਕਿਤੇ ਵੀਰ ਦਾ ਜਿਹੜਾ ਉਚਾਰਨ ਹੈਗਾ ਸਹੀ ਨਹੀਂ ਹੋ ਰਿਹਾ ਹੈਗਾ, ਲੇਕਿਨ ਵੀਰ ਨਵਾਂ ਨਵਾਂ ਔਰ ਇਹਨੂੰ ਵੀਰ ਨੂੰ ਸਾਨੂੰ ਸ਼ਲਾਘਾ ਕਰਨੀ ਚਾਹੀਦੀ ਹੈ, ਪ੍ਰੇਰਨਾ ਦੇਣੀ ਚਾਹੀਦੀ ਹੈ ਇਹਨੂੰ ਵੀ ਅੱਗੇ ਹੋਰ ਵੀ ਪੜ੍ਹੇ, ਕਿਉਂਕਿ ਜਿੰਨਾ ਅਸੀਂ ਬੱਚਿਆਂ ਨੂੰ ਜੋੜਾਂਗੇ, ਹੌਸਲਾ ਦੇਵਾਂਗੇ, ਫਿਰ ਪਨੀਰੀ ਤਿਆਰ ਹੁੰਦੀ ਹੈ। ਬਹੁਤ ਚੰਗਾ ਲੱਗਿਆ ਵੀਰੇ। ਅਤੇ ਇਹ ਮੂਲ ਮੰਤਰ ਤੁਸੀਂ ਹੁਣੇ ਯਾਦ ਕੀਤਾ? ਇਹ 7 ਹਫ਼ਤਾ ਹੋਇਆ ਤੁਹਾਨੂੰ, ਇਹ ਕਿੰਨਾ ਟਾਈਮ ਹੋਇਆ?
ਜੀ ਹਾਂਜੀ, ਹਾਲੇ 3-4 ਦਿਨ ਹੋਏ ਆ।
ਅਤੇ ਪਹਿਲਾਂ ਕਦੇ ਪੜ੍ਹਿਆ ਸੀਗਾ ਪਾਠ?
ਨਾ ਜੀ।
ਕਦੇ ਨਹੀਂ?
ਹਾਂਜੀ।
ਠੀਕ ਹੈ। ਅਤੇ ਅੱਛਾ, ਮੈਨੂੰ ਇਹ ਦੱਸੋ, ਤੁਹਾਡੇ ਕਟਿੰਗ ਕਰਾਈ ਹੋਈ ਹੈ ਤੇ ਸਟਾਰਟਿੰਗ ਤੋਂ ਹੀ ਕਟਿੰਗ ਹੈ ਜਾਂ ਕੇਸ ਸੀ ਰੱਖੇ ਹੋਏ ਸੀ ਪਹਿਲਾਂ?
ਜੀ, ਸਟਾਰਟਿੰਗ ਤੋਂ ਹੀ ਕਟਿੰਗ ਹੈ।
ਅੱਛਾ, ਤੇ ਤੁਹਾਡੇ ਪਿਤਾ ਜੀ ਨੇ ਰੱਖੇ ਹੋਏ ਆ?
ਨਾ ਜੀ।
ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ ਸਾਰੇ ਨੌਜਵਾਨ ਦਸਤਾਰਾਂ ਬੰਨੀਆਂ ਹੋਈਆਂ, ਤੁਹਾਡਾ ਦਿਲ ਕਰਦਾ ਦਸਤਾਰ ਸਜਾਉਣ ਨੂੰ?
ਹਾਂਜੀ। ਹਾਂਜੀ। ਹਾਂਜੀ, ਸਜਾਈ ਐ ਸੀ ਮੈਂ।
ਅੱਛਾ, ਤੇ ਅਸੀਂ ਉਮੀਦ ਕਰ ਸਕਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਲਵਪ੍ਰੀਤ ਸਿੰਘ ਵੀ ਕੇਸਾਧਾਰੀ ਵੀ ਹੋ ਸਕਦਾ ਹੈ, ਦਸਤਾਰ ਸਜਾਊਗਾ ਸੋਹਣਾ?
ਹਾਂ। ਜੀ, ਹੋ ਸਕਦਾ ਜੀ।
ਹੋ ਸਕਦਾ ਹੈ?
ਹਾਂਜੀ।
ਠੀਕ। ਹੋਰ ਬੱਚਿਆਂ ਨੂੰ, ਜਿੱਦਾਂ ਹੋਰ ਪੰਜਾਬ ਦੇ ਬੱਚੇ ਆ ਤੁਹਾਡੇ ਵਰਗੇ, ਤੁਸੀਂ ਪੜ੍ਹਦੇ ਹੋ ਕਿੱਦਾਂ?
ਹਾਂਜੀ, ਪੜ੍ਹਦਾ ਹਾਂ।
ਕਿਹੜੀ ਕਲਾਸ 'ਚ?
ਹਾਲੇ ਮੈਂ 12ਵੀਂ ਪਾਸ ਕੀਤੀ ਹੈ, ਡੀ ਫਾਰਮੇਸੀ ਕਰ ਰਿਹਾ।
ਡਿਪਲੋਮਾ ਇਨ ਫਾਰਮੇਸੀ। ਅੱਛਾ, ਠੀਕ ਹੈ।
ਹਾਂਜੀ। ਹਾਂਜੀ।
ਤੇ ਹੋਰ ਜਿਹੜੇ ਨੌਜਵਾਨ ਬੱਚੇ ਪੰਜਾਬ ਦੇ ਤੁਹਾਨੂੰ ਦੇਖ ਰਹੇ ਤੁਹਾਡੇ ਵਰਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਪੁਆਧੀ ਵਿੱਚ ਦੱਸਿਓ।
ਪੁਆਧੀ ਵਿੱਚ ਵੀ ਕੀ ਪਤਾ ਘਰਾਂ ਰਹਿ ਕਾ ਫੋਨ ਦੇਖ ਕਾ ਵੀ ਕੋਈ ਮਤਲਬ ਗਿਆਨ ਨਹੀਂ ਹੁੰਦਾ, ਪਰ ਜੇ ਗੁਰਦੁਆਰੇ ਆਵਾਂਗੇ, ਬਾਹਰ ਆਵਾਂਗੇ, ਚਾਰ ਬੰਦਿਆਂ ਦੇ ਮਿਲਾਂਗੇ, ਆਪਾਂ ਨੂੰ ਕੁਛ ਨਵਾਂ ਸਿੱਖਣ ਨੂੰ ਮਿਲੇਗਾ।
ਕਿਆ ਉਹ ਆਪ ਨੂੰ ਪਤਾ ਸਮਝਾਵਾਂਗੇ ਕੁਛ ਜਿਸ ਮਾ ਆਪਾਂ ਫਸ ਰਹੇ ਹਾਂ। ਕੌਣ ਆਪ ਨੂੰ ਕੁਛ ਨਹੀਂ ਸਮਝਾਣੇ ਕਾ, ਬਾਹਰ ਹੈਗਾ ਆਪਣਾ ਮਾਇੰਡ ਫਰੈਸ਼ ਰਵਾ, ਜਿਸ 'ਤੇ ਆਪਾਂ ਕੁਛ ਨਾ ਕੁਛ ਸਿੱਖ ਪਾਵਾਂਗੇ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਦੁਆਵਾਂ, ਪਿਆਰ, ਸਤਿਕਾਰ।
ਮੈਂ ਇੱਕ ਗੱਲ ਇੱਥੇ ਐਡ ਕਰਨੀ ਚਾਹੁੰਦਾ ਵਾਂ, ਇਹ ਵੀ ਭਚੰਗੀ ਨੇ ਕਿਹਾ ਵੀ ਇੱਥੇ ਬਾਣੀ ਪੜ੍ਹ ਕੇ ਮਨ ਨੂੰ ਸ਼ਾਂਤੀ ਮਿਲਦੀ। ਜਦੋਂ ਆਪਾਂ ਪਹਿਲਾਂ INTERVIEW ਕਰ ਰਹੇ ਸੀ ਬੀਬੀਆਂ ਨੂੰ ਵੀ ਕਹਿੰਦੇ ਇੱਥੇ ਆ ਕੇ ਗੁਰੂ ਘਰ ਸ਼ਾਂਤੀ ਮਿਲਦੀ ਆ। ਅੱਜ ਦੌੜ ਭੱਜ ਦੀ ਮਤਲਬ ਜ਼ਿੰਦਗੀ ਬਣੀ ਹੋਈ ਹੈ ਹਰੇਕ ਬੰਦੇ ਨੂੰ। ਕੋਈ ਕਹਿੰਦਾ ਮੇਰੇ ਕੋਲ ਟਾਈਮ ਨਹੀਂ, ਡਿਪਰੈਸ਼ਨ ਵਿੱਚ ਦੁਨੀਆ ਜਾ ਰਹੀ ਹੈ। ਕਿਉਂ ਜਾ ਰਹੀ ਹੈ? ਇਹਦਾ ਰੀਜ਼ਨ ਇਹ ਅਸੀਂ ਗੁਰੂ ਨਾਲ ਟੁੱਟੇ ਹਾਂ। ਜਿਹੜਾ ਗੁਰਬਾਣੀ ਪੜ੍ਹੇਗਾ, ਗੁਰਬਾਣੀ ਤਾਂ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਗੁਰੂ ਦੀ ਬਾਣੀ ਪੜ੍ਹਨ ਦੇ ਨਾਲ ਮਨ ਨੂੰ ਸ਼ਾਂਤੀ, ਮਨ ਨੂੰ ਚੈਨ ਮਿਲਦਾ। ਚਾਹੇ ਕਿਸੇ ਨੇ ਕਟਿੰਗ ਵੀ ਕਰਾਈ ਆ, ਉਹ ਵੀ ਗੁਰਬਾਣੀ ਦੀ ਸੰਥਿਆ ਲਵੇ, ਕਿਉਂਕਿ ਗੁਰਬਾਣੀ ਪੜ੍ਹਨ ਦੇ ਨਾਲ ਹੀ ਜਿੱਥੇ ਸਾਡਾ ਅੰਦਰ ਦਾ ਸਿੱਖੀ ਦਾ ਸੁਧਾਰ ਹੋਣਾ, ਬਾਹਰੋਂ ਵੀ ਇੰਪਰੂਵ ਹੋਵੇਗਾ। ਉਹ ਆਪਣੇ ਆਪ ਹੌਲੀ ਹੌਲੀ ਸਿੱਖੀ ਵਾਲੇ ਪਾਸੇ ਵੀ ਚੱਲੇਗਾ। ਸੋ ਕਿਉਂਕਿ ਗੁਰੂ ਪਾਤਸ਼ਾਹ ਦੀ ਬਾਣੀ ਦਾ ਵੀ ਉਪਦੇਸ਼ ਹੈ ਕਿ ਉਪਦੇਸ਼ ਚੌ ਵਰਨਾ ਕੋ ਸਾਂਝਾ।
ਜੀ।
ਗੁਰੂ ਪਾਤਸ਼ਾਹ ਤੇ ਹਰੇਕ ਵਰਨ ਨੂੰ ਇੱਥੇ ਹਰੇਕ ਜਾਤ ਪਾਤ ਕੁਝ ਨਹੀਂ ਵੇਖੀ ਜਾਂਦੀ, ਕਿਉਂਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਪਾਤਸ਼ਾਹ ਨੇ ਤੇ ਮਨੁੱਖ ਦੀ ਜਾਤ ਬਣਾਈ ਹੈ, ਪਰ ਸੰਸਾਰੀ ਲੋਕਾਂ ਨੇ ਭਾਂਤ ਭਾਂਤ ਦੀਆਂ ਜਾਤਾਂ ਬਣਾਈਆਂ ਨੇ। ਬਿਨਾਂ ਕਿਸੇ ਜਾਤ ਪਾਤ ਤੋਂ, ਭੇਦ ਭਾਵ ਤੋਂ, ਮਜ਼ਹਬ ਤੋਂ ਕੋਈ ਵੀ ਗੁਰਬਾਣੀ ਦੀ ਸੰਥਿਆ ਲੈ ਕੇ ਗੁਰਬਾਣੀ ਪੜ੍ਹ ਸੁਣ ਕੇ ਆਪਣਾ ਜੀਵਨ ਜਿਹੜਾ ਉਹਨੂੰ ਸਫਲਾ ਕਰ ਸਕਦਾ ਹੈ।
ਜੀ, ਮੈਂ ਪ੍ਰੇਰਨਾ ਬੱਚਿਆਂ ਨੂੰ ਹੋਰਾਂ ਨੂੰ ਮਿਲਦੀ ਹੈ। ਅੱਛਾ, ਮੈਨੂੰ ਨਾ ਇੱਕ ਚੀਜ਼ ਵੀਰ ਜੀ ਤੋਂ ਡਿਸਕਸ ਕਰਨੀ ਸੀ। ਮੈਨੂੰ ਵੀਰ ਜੀ ਨਾ ਰੋਕ ਕੇ ਕਹਿੰਦੇ ਸੀ, ਕਹਿੰਦੇ ਤੁਸੀਂ ਨਾ ਸਾਡੇ ਇਲਾਕੇ ਨੂੰ ਪਿਛੜਾ ਹੋਇਆ ਇਲਾਕਾ ਬੋਲਿਆ, ਕਹਿੰਦੇ ਸਾਡਾ ਇਲਾਕਾ ਪਿਛੜਿਆ ਹੋਇਆ ਨਹੀਂ ਹੈਗਾ।
ਨਹੀਂ, ਸਾਡਾ ਇਲਾਕਾ ਤਾਂ ਬਹੁਤ ਤਰੱਕੀ ਵਿੱਚ ਹੈ। ਜੇ ਪੈਸੇ ਪੱਖੋਂ ਜੇ ਦੇਖੀਏ, ਜ਼ਮੀਨਾਂ ਤੋਂ, ਕਿਉਂਕਿ ਮੇਰੇ ਨਗਰ ਦੇ ਬਹੁਤ ਸਾਰੇ ਨੌਜਵਾਨ ਫੌਜੀ ਨੇ, ਕਾਰੋਬਾਰ ਨੇ, ਬਿਜ਼ਨਸਮੈਨ ਨੇ, ਸਾਰੇ ਤਰ੍ਹਾਂ ਦੇ ਇੱਥੇ ਮੁਲਾਜ਼ਮ ਨੇ। ਉਸ ਪੱਖੋਂ ਨਹੀਂ ਪਛੜੇ ਹੋਏ। ਸਿੱਖੀ ਵਾਲੇ ਪਾਸਿਓਂ ਆਪਾਂ ਥੋੜ੍ਹਾ ਬਹੁਤਾ ਕਹਿ ਸਕਦੇ ਹਾਂ, ਮਤਲਬ ਜਿਸ ਤਰ੍ਹਾਂ ਪਰਾਂ ਪੰਜਾਬ ਵਿੱਚ ਆਪਾਂ ਸਿੱਖੀ ਦੇ ਨਾਲ ਬਹੁਤ ਜ਼ਿਆਦਾ ਲੋਕ ਡੂੰਘੀ ਤਰ੍ਹਾਂ ਜੁੜੇ ਨੇ, ਇੱਧਰ ਹਾਲੇ ਸਿੱਖੀ ਨਾਲੋਂ ਇੰਨਾ ਜੁੜੇ ਨਹੀਂ, ਕਿਉਂਕਿ
ਪਰ ਮੈਨੂੰ ਤਾਂ ਤਸਵੀਰ ਉਲਟੀ ਲੱਗਦੀ ਹੈ ਜੀ। ਮੈਂ ਪੰਜਾਬ ਦੇ ਪਿੰਡਾਂ 'ਚ ਜਾਂਦਾ, ਉੱਥੇ ਗੁਰਦੁਆਰੇ ਬੜੇ ਆਲੀਸ਼ਾਨ ਬਣਾਏ ਹੁੰਦੇ ਆ ਅਤੇ ਅੰਦਰ ਸੰਗਤ ਦੇਖਦੇ ਹਾਂ ਅਸੀਂ, ਪ੍ਰਸ਼ਾਦ ਦੇਣ ਵਾਲਾ ਸਿੰਘ ਹੀ ਬੈਠਾ ਹੁੰਦਾ। ਕਈ ਵਾਰੀ ਤਾਂ ਪਾਠੀ ਸਿੰਘ ਹੁੰਦਾ ਅਤੇ ਜਦੋਂ ਸੁਖਾਸਨ ਕਰਨਾ ਹੁੰਦਾ ਜਾਂ ਪ੍ਰਕਾਸ਼ ਕਰਨਾ ਹੁੰਦਾ ਗੁਰੂ ਗ੍ਰੰਥ ਸਾਹਿਬ ਜੀ ਦਾ, ਉੱਤੇ ਚੌਰ ਕਰਨ ਵਾਲਾ ਵੀ ਨਹੀਂ ਹੁੰਦਾ ਕੋਈ ਸਿੰਘ। ਅਤੇ ਮੈਂ ਤਾਂ ਪੰਜਾਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਹਾਲ ਦੇਖੇ ਆ, ਅਤੇ ਇੱਥੇ ਤੁਸੀਂ ਕਹਿ ਰਹੇ ਹੋ ਕਿ ਸੰਗਤ ਜੁੜੀ ਨਹੀਂ ਹੋਈ। ਮੈਂ ਤਾਂ ਇੱਥੇ ਸੱਚਖੰਡ ਦੇਖਿਆ ਜੀ।
ਨਹੀਂ ਜੀ, ਇੱਥੇ ਇਸ ਚੀਜ਼ ਦੀ ਤਾਂ ਬਹੁਤ ਕਿਰਪਾ, ਸੰਗਤ ਤਾਂ ਬਹੁਤ ਆਉਂਦੀ ਹੈ। ਸਵੇਰੇ ਸ਼ਾਮੀ ਵੀ ਸੰਗਤ ਬਹੁਤ ਹੁੰਦੀ ਗੁਰੂ ਘਰ। ਸੋ ਹੁਣ ਸੰਥਿਆ ਲੈਣ ਵਾਲੇ ਵੀ ਬੱਚੇ ਲਗਭਗ 150-200 ਦੇ ਤਕਰੀਬਨ ਬੱਚੇ ਨੇ। ਅੱਜ 20% ਬੱਚੇ ਆਏ ਨਹੀਂ। ਸੋ ਬੱਚੇ ਸੰਥਿਆ ਲੈਣ ਵਾਲੇ, ਗੁਰਬਾਣੀ ਦਾ ਚਾਅ ਵੀ ਹੈ ਬੱਚਿਆਂ ਨੂੰ।
ਔਰ ਇਹ ਬੱਚੇ ਡੇਲੀ ਆ ਰਹੇ ਆ, ਕੋਈ ਇਹ ਨਹੀਂ ਵੀ ਸੈਟਰਡੇ ਸੰਡੇ ਛੁੱਟੀ ਵਾਲੇ ਦਿਨ ਆ ਰਹੇ, ਡੇਲੀ ਆਉਂਦੇ ਆ ਜੀ?
ਹਾਂਜੀ ਹਾਂ, ਡੇਲੀ ਆ ਰਹੇ ਨੇ ਸ਼ਾਮ ਨੂੰ 7 ਤੋਂ 8:30 ਵਜੇ ਤਕਰੀਬਨ। ਇਹਦੇ ਵਿੱਚ ਮਾਪੇ ਵੀ ਬੜੇ ਖੁਸ਼ ਨੇ, ਕਿਉਂਕਿ ਬੱਚੇ ਹੁਣ ਮੋਬਾਇਲ ਚਲਾਉਣ ਤੋਂ ਹਟ ਕੇ ਸਤਿਗੁਰ ਦੀ ਬਾਣੀ ਪੜ੍ਹਨ, ਸੁਣਨ ਅਤੇ ਸਮਝਣ ਦੀ ਸਮਰੱਥਾ ਰੱਖਣ ਲੱਗ ਗਏ ਨੇ। ਸੋ ਬਾਣੀ ਪੜ੍ਹਨਗੇ, ਕੋਈ 1.5-2 ਘੰਟਾ ਉਹਨਾਂ ਦਾ ਜਿਹੜਾ ਮੋਬਾਇਲ ਤੋਂ ਵੀ ਜਿਹੜਾ ਛੁਟਕਾਰਾ ਵੈ ਉਹ ਹੋਵੇਗਾ ਅਤੇ ਸਤਿਗੁਰ ਦੀ ਬਾਣੀ ਪੜ੍ਹ ਕੇ ਜੀਵਨ ਵੀ ਸਫਲਾ ਹੋਵੇਗਾ, ਗੁਰੂ ਦੇ ਲੜ ਲੱਗਣਗੇ। ਵਾਹਿਗੁਰੂ ਜੀ ਕਾ ਖਾਲਸਾ, Waheguru.
Khalsa Waheguru ji ਕੀ ਫਤਿਹ। ਸਿੰਘ ਸਾਹਿਬ ਦੇ ਉੱਤੇ ਵੀ ਬੜੀ ਕਿਰਪਾ ਜੀ। ਸਿੰਘ ਸਾਹਿਬ ਦਾ ਨਾਮ ਨਹੀਂ ਮੈਂ ਪੁੱਛਿਆ ਜੀ।
ਮੇਰਾ ਨਾਮ ਗਿਆਨੀ ਲਖਵਿੰਦਰ ਸਿੰਘ ਹੈ ਜੀ।
ਆਪ ਜੀ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਸਿੰਘ ਹੋ ਜੀ?
ਹਾਂਜੀ ਹਾਂ, ਮੈਂ ਇੱਥੇ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਜੀ।
ਠੀਕ ਹੈ ਜੀ। ਸੋ ਬੜੀ ਪਿਆਰ ਵਾਲੀ ਸ਼ਖਸੀਅਤ ਹੈ ਔਰ ਰਸਨਾ ਦੇ ਉੱਤੇ ਵੀ ਤੁਹਾਡੀ ਬੜੀ ਕਿਰਪਾ ਹੈ ਜੀ, ਤੁਹਾਡੀ ਬੋਲ ਬਾਣੀ ਦੇ ਉੱਤੇ। ਪਿਛਲੇ ਇਲਾਕਾ ਕਿਹੜਾ ਜੀ ਤੁਹਾਡਾ? ਇਸੇ ਇਲਾਕੇ ਦੇ ਹੋ?
ਮੈਂ ਤਾਂ ਇਸੇ ਪਿੰਡ ਦਾ ਹੀ ਹਾਂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਸਾਡੀ ਬਹੁਤ ਦਿਲ ਤੋਂ ਦੁਆਵਾਂ ਜੀ, ਤੁਸੀਂ ਚੜ੍ਹਦੀ ਕਲਾ 'ਚ ਰੱਖੋ ਰਹੋ, ਸਾਰਾ ਪਿੰਡ ਤੁਹਾਡਾ ਤਰੱਕੀ ਕਰੇ। ਤੇ ਜਿਹੜਾ ਮੈਂ ਮੇਰੇ ਤੋਂ ਸ਼ਬਦ ਬੋਲਿਆ ਗਿਆ ਪਿਛੜਾ, ਉਹ ਮੈਂ ਉੱਦਾਂ ਬੋਲਿਆ ਸੀਗਾ ਵੀ ਇੱਥੇ ਕਾਫੀ ਲੰਮੇ ਜਾ ਕੇ ਨਾ ਰਾਹ ਤੇ ਪੁੱਛਣਾ ਪੁੱਛ ਪੁੱਛ ਕੇ ਮੈਂ ਇੱਥੇ ਪਹੁੰਚਿਆ। ਗਲੀਆਂ ਬੜੀਆਂ ਪਤਲੀਆਂ ਹੈ, ਲੇਕਿਨ ਦਿਲ ਬੜੇ ਵੱਡੇ ਹੈ ਜੀ, ਸਭ ਤੋਂ ਵੱਡੀ ਗੱਲ ਇਹ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।